ਚੱਲ 25000 ਤੇ ਸ਼ੰਮੀ ਪਾ ਹਾਂ ਪਰਸ ਚ ਤੂੰ ਹੈਂ ਚੱਲ ਆਹ ਕਿੰਨੇ ਰਹਿ ਗਏ ਹੋਣਾ ਲੈ ਹਜ਼ਾਰ ਰੁਪਈਆ ਕੱਢਦੀ ਮੈਂ ਹੋਰ ਹੈਂ ਉਹ ਮੈਂ ਦੱਸਦੀ ਆ ਵੀ ਤੁਹਾਨੂੰ ਕਾਹਦਾ ਵਾ ਖਲੋ ਤੇ ਜਾਓ ਬਾਕੀ ਲੁਕਾ ਲਾਂ ਕਿਤੇ ਮਾਤਾ ਹੀ ਨਾ ਕੱਢ ਕੁੱਢ ਲਵੇ ਮਾਤਾ ਦੀ ਵੀ ਅੱਖ 24 ਘੰਟੇ ਪੈਸਿਆਂ ਤੇ ਹੁੰਦੀ ਆ ਆਹ ਹਜ਼ਾਰ ਰੁਪਈਆ ਪਾਉਣੀ ਵੱਖਰਾ ਉੱਥੇ ਨਾ ਜਨਾਨੀਆਂ ਬੜੀ ਸ਼ੇਖੀ ਜੀ ਸਾੜਦੀਆਂ ਵਾ ਹੈ ਆਹ ਹਜ਼ਾਰ ਰੁਪਈਆ ਮੈਂ ਦਊਂਗੀ ਉਹਨੂੰ ਆ ਜਿਹੜੇ ਗੇਟ ਕੀਪਰ ਵਿਚਾਰੇ ਗੇਟ ਖੋਲਦੇ ਆ ਹੈ ਸਲੂਟ ਮਾਰਦੇ ਆ ਹੈਲੋ ਮੈਡਮ ਆਜੋ welcome madam ਹਾਂ ਹਾਂ ਉਹਨਾਂ ਨੂੰ ਦਿੰਦੀਆਂ 5-500 ਰੁਪਈਆ ਕੱਢ ਕੇ ਅੱਜ ਜੱਟੀ ਨੇ 1000 ਰੁਪਈਆ ਨਾ ਨਾ ਕੱਢ ਕੇ ਦਿੱਤਾ ਤੁਹਾਡੀ ਸਾਨੂੰ ਸਾਰਿਆਂ ਨੂੰ ਥੱਲੇ ਲਾ ਕੇ ਰੱਖਣਾ ਅੱਜ ਮੈਂ ਵੇਖਿਓ ਸਹੀ ਮੈਨੂੰ ਤੇ ਇਹਨੇ ਦੂਰੋਂ ਵੇਖ ਕੇ ਗੇਟ ਨਾ ਨਾ ਖੋਲਿਆ ਅੱਗੇ ਤੋਂ ਵੀ ਮੈਡਮ ਆਏ ਮੈਡਮ ਆਏ ਵੱਡੀਆਂ ਬੜੀਆਂ ਫਿਰਦੀਆਂ ਵਾ ਚੱਲ।
ਹੈਲੋ ਹਾਂਜੀ ਮੈਨੇਜਰ ਸਾਹਿਬ ਕੀ ਹਾਲ ਚਾਲ ਜੇ? ਠੀਕ ਠਾਕ? ਹਾਂਜੀ ਹਾਂਜੀ ਆਪਣੇ ਵਧੀਆ ਜੀ ਬਹੁਤ ਵਧੀਆ ਮੈਂ ਨਾ। ਹਾਂ ਬਿਜ਼ਨਸ ਵਧੀਆ ਚੱਲਣ ਦਿਆ ਤੁਸੀਂ ਸੁਣਾਓ ਕਿੱਦਾਂ? ਅੱਛਾ ਜੀ ਮੈਂ ਤੁਹਾਨੂੰ ਕਹਿਣਾ ਸੀਗਾ ਵੀ ਆਪਣਾ ਦੂਜਾ ਕਿਸ਼ਤ ਤਿਆਰ ਹੈ ਆਪਣੀ? ਉਹ ਪਹੁੰਚਾ ਦੇਣਾ ਤੁਹਾਡੇ ਤੱਕ। ਅੱਛਾ ਉਹ ਨਹੀਂ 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 ਤੁਸੀਂ ਮੇਰੇ ਨਾ ਅਕਾਊਂਟ 'ਚ ਨਾ ਕੱਟਿਓ। ਨਹੀਂ ਨਹੀਂ ਉਹ ਤੋਂ ਨਾ ਕੱਟਿਓ ਤੁਹਾਨੂੰ ਮੈਂ ਕੈਸ਼ ਫੜਾ ਜਾਂਦਾ। ਹਾਂ ਹਾਂ ਹਾਂ। ਅੱਛਾ ਲੰਚ ਟਾਈਮ ਤੋਂ ਬਾਅਦ ਚ ਆਵਾਂ? ਠੀਕ ਹੈ ਜੀ ਕੋਈ ਗੱਲ ਨਹੀਂ। ਆਪਾਂ ਉਦੋਂ ਪਹੁੰਚ ਜਾਂਗੇ ਕੋਈ ਗੱਲ ਨਹੀਂ ਹੈ ਜਦੋਂ ਤੁਸੀਂ ਕਹੋਗੇ। ਲੈ ਸਾਹਿਬ ਜੀ ਜਿੱਦਾਂ ਤੁਸੀਂ ਕਹੋਗੇ। ਅਫਸਰਾਂ ਦਾ ਹੁਕਮ ਲੈ ਸਿਰ ਮੱਥੇ ਕੋਈ ਗੱਲ ਹੀ ਨਹੀਂ ਆ ਤੇ ਪਹੁੰਚ ਜੂਗਾ ਮੈਂ। ਠੀਕ ਹੈ ਜੀ ਠੀਕ ਹੈ ਓਕੇ।
ਪੁੱਤ ਇੱਥੇ ਮੇਰੇ ਲਾਗੇ ਬਹੁ ਤੈਨੂੰ ਮੈਂ ਇੱਕ ਗੱਲ ਸਮਝਾਵਾਂ ਤੇ ਗੁੱਸਾ ਨਾ ਕਰੀ।
ਹਾਂ ਮਾਤਾ ਕੀ ਹੋ ਗਿਆ? ਹਾਂ।
ਵੇਖ ਪੁੱਤ ਤੂੰ ਕਿੰਨਾ ਕਰਜ਼ਾ ਚੁੱਕ ਕੇ ਬਿਜ਼ਨਸ ਡਿਆ ਕਰਨ।
ਹਾਂ।
ਉਹਦੀਆਂ ਤੂੰ ਕਿਸ਼ਤਾਂ ਵੀ ਲਾਉਣੀਆਂ ਵਾ।
ਹੋਰ?
ਤੇਰਾ ਵੇਖ ਆਪਣਾ ਹਾਲ ਕੀ ਬਣਾਇਆ ਨਾ ਤੂੰ ਟਾਈਮ ਨਾਲ ਖਾਣਾ ਨਾ ਤੂੰ ਪੀਣਾ ਬਸ ਤੈਨੂੰ ਇੱਕੋ ਹੀ ਆ ਬਿਜ਼ਨਸ ਬਿਜ਼ਨਸ ਮੈਂ ਕਿਸ਼ਤ ਲਾਉਣੀ ਆ। ਆਈ ਨਾ ਸਮਝ?
ਹੂੰ।
ਪੁੱਤ ਕਿਸ਼ਤਾਂ ਇਸ ਤਰ੍ਹਾਂ ਨਹੀਂ ਲੈਣੀਆਂ। ਪੈਸੇ ਨੂੰ ਪੈਸਾ ਸਮਝ। ਘਰ ਲਿਆ ਕੇ ਪੈਸਾ ਮੈਨੂੰ ਫੜਾਇਆ ਕਰ। ਵੇਖ ਪੁੱਤ ਤੂੰ ਤੇ ਲਿਆ ਕੇ ਉਹਦੇ ਖੁੱਲੇ ਹੱਥ ਤੇ ਪੈਸੇ ਧਰ ਦੇਣਾ ਤੇ ਭਰਾਵਾ ਉਹਨੇ ਤੇ ਦੋ ਤਿੰਨ ਕੰਮ ਵਾਲੀਆਂ ਲਾ ਲਈਆਂ ਤੇ ਆ ਸੌਦਾ ਹੀ ਆਪ ਤੇ ਕੁਛ ਘਰ ਬਣਾਉਂਦੀ ਨਹੀਂ ਉਤਰ ਪੈਂਦੀ ਉਹ ਹੋਟਲਾਂ ਤੋਂ ਮੰਗਾਉਣ ਤੇ ਜੋ ਸੌਦਾ ਪੱਤਾ ਕਿ ਨਹੀਂ ਸਾਰਾ ਕੰਮ ਵਾਲੀਆਂ ਨੂੰ ਦਿੰਦੀ। ਜਿਹੜਾ ਮਾੜਾ ਸੂਟ ਹੋਇਆ ਚੁੱਕ ਕੰਮ ਵਾਲੀ ਨੂੰ। ਪੁੱਤ ਥੋੜੀ ਜਿਹੀ ਸਮਝਾ ਉਹਨੂੰ ਇਹ ਤਰ੍ਹਾਂ ਨਹੀਂ ਗੱਡੀ ਚੱਲਣੀ।
ਨਹੀਂ।
ਵੇਖ ਕਿਸ ਤਰ੍ਹਾਂ ਪੁੱਤ ਮੈਂ ਘਰ ਬਣਾਇਆ। ਹੈ ਨਾ ਸਮਝ ਆਉਂਦੀ ਨਾ ਤੈਨੂੰ? ਤੇ ਪੁੱਤ ਜੇ ਤੂੰ ਵੀ ਸਮਝੇਗਾ ਉਹ ਵੀ ਸਮਝੂਗੀ ਫੇਰ ਘਰ ਬਣਨਾ ਹੀ। ਉਹਨੇ ਤੇ ਧਰਿਆ ਹੀ ਜਾੜੇ ਤੇ ਲ- ਲੱਕ।
ਪਾਇਆ ਹੀ ਸੂਟ ਤੇ ਤੁਰ ਪੈਂਦੀ, ਪੈਸੇ ਇੰਨੇ ਰੁੱਗ ਪਾਏ ਹੁਣ ਜਿਹੜੇ ਫੜਾਏ ਆ ਉਹ ਸਾਰੇ ਪਾ ਲਈ। ਤੂੰ ਪੁੱਤ, ਮੈਂ ਤੈਨੂੰ ਇਹ ਨਹੀਂ ਆਂਦੀ ਉਹਨੂੰ ਨਾ ਦਿਆ ਕਰ, ਮੇਰੇ ਹੱਥ ਤੇ ਧਰਿਆ ਕਰ, ਮੈਂ ਹਿਸਾਬ ਨਾਲ ਰੱਖੂੰਗੀ, ਉਹਨੂੰ ਵੀ ਵਰਤਣ ਨੂੰ ਦਊਂਗੀ, ਤੇਰੀ ਵੀ ਕਿਸ਼ਤ ਲਊਗੀ। ਤੇ ਜੇ ਹਿਸਾਬ ਤੇ ਉਹ ਚੱਲਣ ਡਈ ਆ ਨਾ, ਹੁਣ ਕਿੱਟੀ ਨੂੰ ਉੱਥੇ ਫੇਰ ਤਿਆਰ ਹੁੰਦੀ, ਪਤਾ ਨਹੀਂ ਕੀ ਕਿੱਟੀ ਕੁੱਟੀ ਪਾਈ ਉਹਨੇ, ਤੈਨੂੰ ਤਾਂ ਉਹਨੇ ਫੜ ਕੇ ਜਾੜ ਘੱਤਣਾ ਈ।
ਮਾਤਾ ਮੇਰੀ ਗੱਲ ਸੁਣ ਤੂੰ। ਸਿੱਧੀ ਜੀ ਗੱਲ ਤੈਨੂੰ ਦੱਸ ਦਿੰਦਾ ਮੈਂ। ਜੇ ਪੈਸੇ ਚਾਰ ਕਮਾਉਂਦੇ ਆ ਨਾ ਤਾਂ ਮੇਰੀ ਜਨਾਨੀ ਨੇ ਖਰਚਣੇ ਵੀ ਹੂੰ। ਹੁਣ ਜਿੱਥੇ ਜਿੱਥੇ ਹੁਣ ਹਿਸਾਬ ਕਿਤਾਬ ਜਿੱਦਾਂ ਦਾ ਮੇਰਾ ਸਟੇਟਸ ਬਣਦਾ ਜਾਂਦਾ ਉਸ ਹਿਸਾਬ ਨਾਲ ਉਹਨੇ ਖਰਚਣਾ ਵੀ ਆ ਤੇ ਕਿੱਟੀਆਂ ਤੇ ਵੀ ਜਾਣਾ ਵਾ।
ਮੈਂ ਤੇ
ਚਾਰ ਪ- ਮੇਰੀ ਗੱਲ ਸੁਣ ਮੈਂ ਆਪਣੇ ਆਪਣਾ ਹਿਸਾਬ ਲਾ ਲਿਆ ਵਾ ਜਿੰਨੇ ਕਿ ਮੈਂ ਬੈਂਕ ਵਿੱਚ ਤਾਰਨੇ ਹੁੰਦੇ ਨਾ ਉਹਨੂੰ ਮੈਂ ਕਹਿ ਦਿੱਤਾ ਉਹਨੇ ਕਿ ਸਾਂਭ ਕੇ ਰੱਖੀ। ਉਹ ਕਿਤੇ ਨਹੀਂ ਕੱਢਦੀ ਨਾ ਗੁਰ ਵਰਤਦੀ ਪੈਸੇ ਉਹਨੇ ਕਿ ਸਾਂਭ ਲੈਣੇ ਆ। ਨਾਲੇ ਮੈਂ ਤੈਨੂੰ ਕਿਉਂ ਪੈਸੇ ਦੇਵਾਂ? ਮੈਂ ਕਿੱਦਾਂ ਯਕੀਨ ਕਰਾਂ? ਚੱਲ ਜੇ ਮੈਂ ਉਹਨੂੰ ਦੇਣਾ ਉਹ ਕੱਢਦੀ ਆ ਜੇ ਤੈਨੂੰ ਦੇਵਾਂ ਤੇ ਤੂੰ ਜਾ ਕੇ ਉਹਨੂੰ ਵਿਮਲ ਨੂੰ ਦੇ ਆਵੇਂ ਫੇਰ।
ਹੈ ਵਿਮਲ ਨੂੰ ਕਿਉਂ ਦੇ ਆ? ਮੈਨੂੰ ਨਹੀਂ ਪਤਾ ਮੇਰੇ ਪੁੱਤ ਨੇ ਕਿਸ਼ਤ ਤਾਰਨੀ, ਕਿੱਡਾ ਬਿਜ਼ਨਸ ਖੜਾ ਕੀਤਾ।
ਪਰ ਮੈਂ ਮਾਤਾ ਕਿੱਦਾਂ ਯਕੀਨ
ਵਾਹ ਮੰਮੀ ਜੀ ਵਾਹ, ਬਹੁਤ ਸੋਹਣੀ ਗੱਲ ਆ। ਮੈਂ ਵੀ ਕਵਾਂ ਰਣਜੀਤ ਮੈਨੂੰ ਹਿਸਾਬ ਕਿਤਾਬ ਕੇ ਪੁੱਛਣ ਲੱਗ ਪਏ ਆ। ਪੈਸੇ ਦੇ ਕੇ ਇਹ ਜੋ ਆਂਦੇ ਆ ਵੀ ਆ ਰੱਖ ਦੇ ਕਿਤੇ ਵਰਤ ਨਾ ਲਈ। ਆ ਤੇ ਸਾਰੀ ਪੁੱਠ ਤੁਹਾਡੀ ਚੱਲਣ ਡਈ ਆ। ਲੱਗ ਗਿਆ ਪਤਾ ਮੈਨੂੰ।
ਸੁਣ ਲਾ, ਮੈਂ ਤਾਂ ਤੈਨੂੰ ਸਮਝਾਉਣ ਹੀ ਡਈ ਆ, ਉਹ ਤੇ ਮੇਰੇ ਗਾਲੀ ਪੈ ਗਈ।
ਹਾਂ, ਬੜਾ ਸੋਹਣਾ ਸਮਝਾਉਣ ਡੇ ਜੇ, ਬਹੁਤ ਵਧੀਆ ਤੁਸੀਂ ਹੈ।
ਮੈਨੂੰ ਕੀ ਹੋਣਾ? ਦੋ ਜਵਾਬ ਨੂੰ
ਮੈਨੂੰ ਨਹੀਂ ਪਤਾ ਵੀ ਤੁਸੀਂ ਇੰਨਾ ਸੜਦੇ ਜੇ ਸਾਡੇ ਬਿਜ਼ਨਸ ਤੋਂ ਤੇ ਸਾਡੇ ਤੋਂ। ਆ ਚਾਰ ਮੈਂ ਸੂਟ ਕੀ ਸਮਾਲੇ, ਤੁਸੀਂ ਤੇ ਸਰਬਲ ਕੋਲਾ ਹੋ ਗਏ ਜੇ। ਦੱਸ ਮੈਨੂੰ ਨਹੀਂ ਪਤਾ ਮੇਰੇ ਘਰ ਵਾਲੇ ਦੀ ਕਮਾਈ ਆ ਤੇ ਮੈਂ ਸਾਂਭਣੀ ਆ। ਘਰ ਅਸੀਂ ਚਲਾਉਣਾ ਗਾਂ ਗਾਂ ਮਾਤਾ, ਤੁਸੀਂ ਨਹੀਂ ਚਲਾਉਣਾ ਹੈਗਾ।
ਨੀ ਭੈਣ, ਜਿਹੜੇ ਤੂੰ ਹਾਲਾਤ ਕੀਤੇ ਮੈਨੂੰ ਤੇ ਮੈਂ ਤੇ ਨਹੀਂ ਤੂੰ ਘਰ ਚਲਾਉਣਾ, ਤੂੰ ਤਾਂ ਘਰ ਜਾ ਆਪਦਾ ਕਮਾ ਹੀ ਦੇਣਾ।
ਸਿੱਧਾ ਕਹਿ ਨਾ ਸਾੜਾ ਪੈਣ ਡਿਆ ਵਾ। ਤੁਹਾਡੀਆਂ ਧੀਆਂ ਪਾਉਂਦੀਆਂ ਨਾ ਸੂਟ ਬੂਟ ਤੇ ਉਹ ਤੁਹਾਨੂੰ ਚੰਗੇ ਲੱਗਦੇ ਆ। ਜਦ ਨਹੁੰ ਪਾਉਂਦੀ ਆ ਨਾ ਉਦੋਂ ਦਿਲ ਕਰਦਾ ਵੀ ਇਹਨੂੰ ਕੁਝ ਮਿਲੇ ਹੀ ਨਾ ਬਸ, ਇਹਨੇ ਕਿੱਥੋਂ ਸੂਟ ਸਵਾ ਲਏ ਨੇ ਤੇ ਇਹ ਕਿੱਥੇ ਕਿੱਟੀਆਂ ਤੇ ਜਾਣ ਲੱਗ ਪਈ ਆ।
ਤੇ ਨਾਲੇ ਬਾਅਦ ਆਪਾਂ ਆਉਂਦੇ ਆ ਤੁਹਾਡੇ ਲਈ ਤੇ ਕਮਾਉਂਦੇ ਆ ਇਹਨਾਂ ਲਈ ਤੇ ਕਮਾਉਂਦੇ ਆ ਮੈਂ ਫਿਰ ਕਿਹੜੀ ਗੱਲ ਆ?
ਉਹ ਤੇ ਸ਼ੁਕਰ ਆ ਵੀ ਮੇਰਾ ਘਰ ਵਾਲਾ ਤੇਰੇ ਲੱਗਦਾ ਨਹੀਂ ਆਖੇ, ਆਪਣਾ ਦਿਮਾਗ ਵਰਤਦਾ, ਨਹੀਂ ਤੇ ਮੈਨੂੰ ਤਾਂ ਘਰੋਂ ਕੱਢਦੇ ਹੋ। ਜਿੱਡੀ ਪੁੱਠ ਮਾਤਾ ਤੂੰ ਚਾੜਦੀ ਉਹਨੂੰ।
ਮੈਂ ਆਂਦੀ ਨਹੀਂ ਸੂਟ ਬੂਟ ਨਾ ਪਾ, ਮੈਂ ਨਹੀਂ ਕਿਸੇ ਹਿਸਾਬ 'ਚ ਚੱਲੋ, ਆਪਣਾ ਰੱਖੋ ਹੱਥ 'ਚ, ਜਿੰਨੀ ਕਿਸ਼ਤ ਤਰਨੀ ਮੇਰੇ ਹੱਥ 'ਚ ਦੇ, ਬਾਕੀ ਉਹਨੂੰ ਵੀ ਦੇ। ਇਹ ਨਹੀਂ ਮੈਂ ਆਂਦੀ ਵੀ ਆਵੇ ਇੱਧਰ ਵੇ ਆਈ ਕੀ ਬਣੀ, ਇੱਧਰ ਵੇ ਐਨਕ ਪਤਾ ਨਹੀਂ ਕਿੰਨੇ ਦੀ ਲਿਆ ਕੇ ਲਾਈ ਆ, ਜੁੱਤੀ ਕੱਲ ਲਿਆਈ, ਸੂਟ ਔਰ ਇੰਨੇ ਸੂਟ ਦੂਜੇ ਲਾਹ ਲਾ ਪੁਰਾਣੇ ਕੰਮ ਵਾਲਿਆਂ ਨੂੰ ਦੇਈ ਜਾਂਦੀ।
ਹਾਂ ਨਹੀਂ ਬਸ ਕਰ ਮਾਤਾ, ਤੇਰੀ ਮੈਂ ਜਵਾਨੀ ਵਾਲੇ ਦੀ ਫੋਟੋ ਵੇਖੀ ਆ, ਲੱਗੀ ਸਮਝ? ਉਦੋਂ ਕਿਤੇ ਕਿਤੇ ਹੀਲ ਹੁੰਦੀ ਸੀ, ਐਡੀ ਲੰਮੀ ਪੈਨਸਲ ਹੀਲ ਪਾਈ ਆ, ਤੁਰਿਆ ਭਾਵੇਂ ਤੇਰੇ ਕੋ ਨਾ ਹੀ ਜਾਵੇ, ਐਡਾ ਤੂੰ ਪਰਸ ਫੜਿਆ ਵਾ। ਐਨਕਾਂ ਤੂੰ ਵੀ ਲਾਈਆਂ ਵਾ, ਅੱਜ ਮੇਰੇ ਤੇ ਦੇਣ ਤੇ ਮੈਨੂੰ ਲਾਉਣ ਦੇ।
ਪੁੱਤ ਵੇਂਦੀ ਰਹੀ ਆ ਮੇਰੀਆਂ ਤੂੰ ਫੋਟੋ, ਪਰ ਮੈਂ ਕਿਸੇ ਹਿਸਾਬ ਨਾਲ ਚੱਲੀ ਆ। ਮੈਂ ਘਰ ਬਾਰ ਵੀ ਬਣਾਇਆ ਵਾ। ਜਦੋਂ ਮੈਂ ਵਿਆਹੀ ਆਈ ਹਾਂ ਨਾ, ਉਦੋਂ ਇੱਕ ਕੋਠਾ ਸੀ, ਤੇ ਪੁੱਤ ਵੇਖ ਮੈਂ ਕਿੱਥੋਂ ਤੱਕ ਅਸੀਂ ਦੋਵਾਂ ਜੀਆਂ ਨੇ ਰਲ ਕੇ ਕਮਾਈ ਕਰਕੇ ਤੇ ਵੇਖ ਕੀ ਕੁਛ ਬਣਾਇਆ। ਕੋਠੀ ਵੇਖ ਜਿੱਥੇ ਤੂੰ ਖਲੋਤੀ ਅਸੀਂ ਬਣਾਈ ਆ, ਤੇ ਬਾਹਰ ਪਲਾਟ ਵੀ ਲੈ। ਇਹ ਨਹੀਂ ਵੀ ਨਿਰੀਆਂ ਮੈਂ ਹੀਲਾਂ ਹੀ ਪਾ ਲਈਆਂ ਵਾ ਤੇ ਐਨਕਾਂ ਹੀ ਲਾ ਲਈਆਂ। ਜਵਾਨੀ ਵੇਲੇ ਚਲੋ ਮੈਂ ਵੀ ਲਾਈਆਂ ਹੋਣਗੀਆਂ, ਮੈਂ ਤੈਨੂੰ, ਪਰ ਮੈਂ ਜਾੜਾ ਨਹੀਂ ਉਹ ਕੀਤਾ, ਮੈਂ ਸਾਂਭ ਕੇ ਰੱਖਿਆ ਹੀ, ਬੱਚੇ ਵੀ ਪੜ੍ਹਾਏ, ਸਟੈਂਡ ਕੀਤੇ, ਬਿਜ਼ਨਸ ਕਰਨ ਡਏ।
ਤੇ ਮੰਮੀ ਮੈਂ ਕਿਹੜਾ ਜਾੜਾ ਕਰਨ ਡਈ ਆ?
ਦੱਸਿਓ ਮੈਨੂੰ ਜਰਾ, ਮੈਂ ਵੀ ਘਰ ਹੀ ਬਣਾਉਣ ਡਈ ਆ।
ਨੀ ਭੈਣਾ ਜਾੜਾ ਨਹੀਂ ਤੇ ਹੋਰ ਕੀ ਆ? ਮੈਨੂੰ ਇਹ ਗੱਲ ਦੱਸ ਤੂੰ।
ਬਸ ਕਰ ਮਾਤਾ ਤੂੰ। ਰਣਜੀਤ ਮੇਰੀ ਗੱਲ ਸੁਣ ਲਓ, ਜੇ ਇਹਨਾਂ ਦੇ ਕਹਿਣ ਤੇ ਚੱਲਣਾ ਵਾ ਤੇ ਸਾਡੀ ਨਹੀਂ ਜੇ ਨਿਭਣੀ। ਮੈਨੂੰ ਪਤਾ
ਯਾਰ ਮੈਂ ਕੀ ਇਹਦੇ ਕਹਿੰਦੇ ਚੱਲਣ ਦਿਆਂ? ਮਾਤਾ ਹੌਲੀ ਹੌਲੀ ਹੁਣ ਟਾਈਮ ਲੱਗਦਾ, ਤੁਸੀਂ ਵੀ ਤਾਂ ਹੌਲੀ ਹੌਲੀ ਬਣਾਇਆ ਹੋਊਗਾ ਸਾਰਾ ਕੁਝ, ਤੇ ਮੈਂ ਵੀ ਹੁਣ ਹੌਲੀ ਹੌਲੀ ਬਣਾਉਂਗਾ ਸਾਰਾ ਕੁਝ।
ਨੀ ਭਰਾਵਾ ਉਹ ਬਣਾਉਣ ਨਹੀਂ ਡਈ, ਉਹ ਜਾੜਨ ਡਈ ਉਹ। ਜੇ ਉਹਦੇ ਮਗਰ ਲੱਗਾ ਤੂੰ ਵੀ ਵੇਖ ਲਈ ਕਿਸੇ ਰੋਜ਼ ਨੂੰ।
ਤੁਹਾਨੂੰ ਜ਼ਿਆਦਾ ਪਤਾ ਨਹੀਂ, ਤੁਹਾਨੂੰ ਜ਼ਿਆਦਾ ਪਤਾ ਜਾੜਨ ਦੀ ਆ।
ਮੇਰੀ ਮੇਰੀ ਗੱਲ ਧਿਆਨ 'ਚ ਰੱਖੀ ਤੂੰ, ਇੱਥੇ ਤੂੰ ਤੇ ਇੱਥੇ ਮੈਂ।
ਬਸ ਮੈਂ ਤੁਹਾਨੂੰ ਇੱਕੋ ਗੱਲ ਕਹਿ ਦਿੰਨੀ ਆ ਵੀ ਇਹਦੀਆਂ ਗੱਲਾਂ ਸੁਣੋਗੇ ਨਾ ਤੇ ਆਪਣਾ ਘਰ ਉਜਾੜ ਲੋਗੇ।
ਹੂੰ।
ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਲੱਗਣਾ ਮਗਰ ਤੇ ਲੱਗ ਜਾਓ ਸੌ ਵਾਰੀ। ਸੁਣੀ ਗੱਲ ਮੇਰੀ? ਗੱਲ ਸੁਣ ਲੈ ਮੇਰੀ ਆਣ ਕੇ ਅੰਦਰ।
ਬਹਿ ਜਾ ਪੁੱਤ, ਮੇਰੀ ਗੱਲ ਇੱਕ ਸੁਣ।
ਹੁਣ ਕੀ ਆ ਮਾਤਾ?
ਪੁੱਤ, ਆਪਣੀਆਂ ਅੱਖਾਂ ਤੋਂ ਪਰਦਾ ਲਾ। ਮੈਂ ਤੁਹਾਡਾ ਘਰ ਜਾੜਨ 'ਚ ਖੁਸ਼ ਨਹੀਂ ਆ। ਪੁੱਤ ਨੂੰ ਮੈਂ ਵਿਆਹ ਕੇ ਲਿਆਈ, ਮੇਰੀ ਨੂੰਹ ਆ। ਮੈਂ ਇਹ ਚਾਹੁੰਦੀ ਆ ਤੁਹਾਡਾ ਬਿਜ਼ਨਸ ਤਾਂ ਹੋਵੇ, ਨਾ ਕਿ ਮੈਂ ਤੁਹਾਨੂੰ ਜਾੜਾਂ। ਪੁੱਤ ਥੋੜੀ ਜਿਹੀ ਸਮਝ ਕਰ, ਉਹਨੂੰ ਵੀ ਸਮਝਾ। ਇੰਨਾ ਖਰਚ ਨਹੀਂ ਕਰਦਾ, ਕਿੱਟੀਆਂ ਕੁੱਟੀਆਂ ਢਾ ਦੇ ਉਹਦੀਆਂ। ਹਿਸਾਬ ਹਿਸਾਬ ਨਾਲ ਚਲੋ, ਖਾਓ ਪੀਓ ਪਾਓ, ਮੈਂ ਨਹੀਂ ਆਂਦੀ ਵੀ ਨਾ ਪਾਓ ਨਾ ਖਾਓ। ਪਰ ਪੁੱਤ ਜਿਹੜੀ ਤੁਹਾਡੀ ਅੱਖਾਂ ਤੇ ਆ ਪੱਟੀ ਵੱਜੀ ਆ ਨਾ, ਉਹਨੂੰ ਥੋੜੀ ਕੁ ਲਾ ਦੋ ਤੇ ਫੇਰ ਵੇਖੋ ਝਾਤੀ ਮਾਰੋ। ਸਿਆਣੇ ਆਂਦੇ ਆ ਜਦੋਂ ਬਿਜ਼ਨਸ ਕਰੀਏ ਨਾ, ਪਹਿਲੇ ਸਾਲ ਹੱਟੀ, ਦੂਜੇ ਸਾਲ ਚੱਟੀ ਤੇ ਫੇਰ ਹੁੰਦੀ ਖੱਟੀ। ਪੁੱਤ ਮੈਂ ਤੈਨੂੰ ਇਹ ਨਹੀਂ ਆਂਦੀ ਵੀ ਤੂੰ ਗਲਤ ਕਰਦਾ ਵਾ, ਪਰ ਕਿ ਸਮਝਦਾਰੀ ਨਾ ਤੋਰ। ਅੱਗੇ ਪੁੱਤ ਤੁਹਾਡੀ ਮਰਜ਼ੀ, ਮੈਨੂੰ ਮਾਵਾਂ ਨੂੰ ਕੌਣ ਸਮਝਦਾ ਈ? ਮੈਂ ਤਾਂ ਆਪਣੇ ਸਿਰ ਦੀਆਂ ਠੀਕਰੀਆਂ ਤੁਹਾਡੇ ਨਾਲ ਭੰਨਦੀ ਆ। ਗਾੜੀ ਤੁਹਾਡੀ ਸਮਝਿਆ ਭਰਾਵਾ, ਤੂੰ ਲੱਗਣਾ ਉਹਦੇ ਮਗਰ ਲੱਗ ਕੇ ਵੇਖ ਲਾ।
ਮਾਤਾ ਬਸ ਕਰ, ਆ ਪੁਰਾਣੀ ਇਹ ਮੁਹਾਵਰੇ ਜੀ ਮੇਰੇ ਨਾਲ ਨਾ ਪਾਈ ਚੱਲ, ਮੇਰੇ ਨਹੀਂ ਪੱਲੇ ਪੈਂਦੇ। ਮੇਰੀ ਗੱਲ ਸੁਣ, ਮੈਂ ਵੇਖਾਂ ਉਹਨੂੰ, ਉਹ ਗੁੱਸੇ ਹੋਈ ਫਿਰਦੀ ਆ, ਉਹਨੂੰ ਮਨਾਵਾ। ਕਿੱਥੇ ਗਈ ਆ?
ਮੈਂ ਤਾਂ ਪੁੱਤ ਤੇਰਾ ਭਲਾ ਚਾਹੁੰਨੀ ਆ ਵੀ ਤੁਹਾਡਾ ਭਲਾ ਹੋਵੇ। ਅੱਗੇ ਤੁਹਾਡੀ ਮਰਜ਼ੀ, ਮੰਨਣੀ ਤੇ ਮਾਂ ਦੀ ਹੈ ਨਹੀਂ। ਮਾਵਾਂ ਨੂੰ ਕੌਣ ਸਮਝਦਾ ਜਦੋਂ ਰੰਨਾ ਆ ਜਾਣ। ਚਲੋ ਮਨਾ ਲਾ ਭਰਾਵਾ ਉਹਨੂੰ ਵੀ ਤੂੰ।
ਕੀ ਹੋ ਗਿਆ? ਤੂੰ ਕਿਉਂ ਰੋਈ ਜਾਨੀ ਹੁਣ?
ਮੇਰੀ ਗੱਲ ਸੁਣੋ, ਜੇ ਤੁਹਾਡੀ ਮਾਂ ਤੁਹਾਨੂੰ ਆ ਕੁਝ ਸਿਖਾਉਂਦੀ ਹੈ ਨਾ, ਮੈਨੂੰ ਨਹੀਂ ਚਾਹੀਦੇ ਪੈਸੇ। ਮੈਂ ਤਾਂ ਤੁਹਾਨੂੰ ਪਤਾ ਘਰ ਬਣਾਉਂਦੀ ਮਰ ਚੱਲੀ ਆ, ਤੁਹਾਡੇ ਬਾਰੇ ਸੋਚਣ ਡਈ ਆ ਵੀ ਤੁਸੀਂ ਇੰਨਾ ਕਰਜ਼ਾ ਚੁੱਕਿਆ ਵਾ, ਚੱਲ ਮੈਂ ਕਿੱਟੀ ਪਾ ਲੈਨੀ ਆ 4-5 ਲੱਖ ਦੀ ਤੇ ਕਿਸ਼ਤ ਦੇਈ ਜਾਨੀ ਆ। ਮੈਨੂੰ ਕੀ, ਮੈਨੂੰ ਕੀ, ਮੈਂ ਕੀ ਕਰਨ ਨੂੰ ਸਿਰ ਸੜਾਉਣਾ ਵਾ? ਮੈਨੂੰ ਲੋੜ ਹੀ ਨਹੀਂ ਹੈਗੀ। ਆਹ ਫੜੋ ਪੈਸੇ ਤੁਸੀਂ, ਆਹ ਫੜੋ ਪੈਸੇ ਆਪਣੇ, ਮੈਂ ਨਹੀਂ ਲੈਣੇ। ਜਿਹੜੇ ਮੈਂ 1000 2000 ਕੱਢਿਆ ਵਾ ਨਾ, ਉਹ ਵੀ ਲੈ ਲਓ ਤੁਸੀਂ।
ਮੈਂ ਤੈਨੂੰ ਕਿਹਾ ਕੁਛ?
ਨਾ ਫੜੋ ਤੁਸੀਂ, ਫੜੋ, ਕੋਈ ਗੱਲ ਨਹੀਂ। ਰਣਜੀਤ ਪੈਸਿਆਂ ਦੀ ਗੱਲ ਹੈ ਨਾ, ਆਲੂ ਫੜੋ ਤੁਸੀਂ ਪੈਸੇ, ਮੈਨੂੰ ਨਹੀਂ ਚਾਹੀਦੇ ਹੈਗੇ ਤੁਹਾਡੇ ਪੈਸੇ। ਮੈਂ ਕੀ ਕਰਨੇ ਆ ਦੱਸੋ, ਮੈਂ ਕੀ ਕਰਨੇ ਪੈਸੇ? ਮੈਂ ਤੇ ਘਰ ਬਣਾਉਂਦੀ ਮਰ ਚਲੀ। ਤੁਹਾਡੀ ਮਾਂ ਕਿਉਂ ਨਹੀਂ ਸਮਝਦੀ ਮੈਨੂੰ? ਆ ਪਹਿਲੇ ਜਵਾਬ ਦੇ ਦੇ।
ਬੋਲੋ।
ਮੇਰੀ ਗੱਲ ਸੁਣ ਮਾਤਾ ਤੇ ਕਹਿੰਦੀ ਰਹਿੰਦੀ ਕੁਛ ਨਾ ਕੁਛ ਹੈ ਮੈਂ ਤੇ ਨਹੀਂ ਨਾ ਤੈਨੂੰ ਕੁਛ ਕਿਹਾ
ਦੱਸ ਮੈਂ ਕਿਤੇ ਪੈਸਿਆਂ ਦੀ ਭੁੱਖੀ ਆਂ? ਤੁਹਾਨੂੰ ਤਾਂ ਪਤਾ ਹੀ ਹੈ ਮੇਰੇ ਪੇਕੇ ਕਿੰਨੇ ਅਮੀਰ ਆ। ਕਿਤੇ ਮੈਂ ਤਾਂ ਇੰਨੇ ਇੰਨੇ ਨੋਟ ਵੇਖੇ ਆ, ਇੱਥੇ ਆਣ ਕੇ ਮੈਂ ਕਿਤੇ ਪੈਸੇ ਨਹੀਂ ਵੇਖੇ ਆ। ਹੁਣ ਕਿਤੇ ਬਿਜ਼ਨਸ ਚੱਲਿਆ, ਮੈਂ ਤਾਂ ਸੌ ਅਰਦਾਸ ਕੀਤੀ ਤਾਂ ਚੱਲਣ ਡਿਆ ਵਾ। ਤੁਹਾਨੂੰ ਤਾਂ ਪਤਾ ਹੀ ਆ ਤੁਹਾਡੀ ਜਨਾਨੀ ਤੁਹਾਡੇ ਨਾਲ ਕਿੰਨਾ ਪਿਆਰ ਕਰਦੀ ਆ। ਪੈਸਿਆਂ ਦੀ ਕਿਹੜੀ ਗੱਲ ਆ, ਲਓ ਫੜੋ ਪੈਸੇ ਤੁਸੀਂ। ਇਹ ਕਿਹੜੀ ਗੱਲ ਆ, ਮੈਂ ਕਦੀ ਤੁਹਾਡੇ ਕੋਲ ਪੈਸੇ ਮੰਗੇ? ਮੈਂ ਤਾਂ ਕਦੀ ਇੱਕ ਆਨਾ ਨਹੀਂ ਮੰਗਿਆ। ਮੈਨੂੰ ਤਾਂ ਪਤਾ ਮੈਂ ਘਰ 'ਚ ਗੁਜ਼ਾਰਾ ਕਰਨਾ ਵਾ। ਲੈ ਲਓ ਵੈਸੇ ਤੁਸੀਂ, ਲਓ, ਪੈਸਿਆਂ ਦੀ ਕਿਹੜੀ ਗੱਲ ਆ।
ਲੈ ਫੜਾ ਦੇ ਫੜਾਉਂਦੀ ਕਿਉਂ ਨਹੀਂ ਤੂੰ
ਆਇਆ ਹੈ ਜਵਾਬ ਤੇ ਦੇ ਦਿਓ ਮੈਨੂੰ ਪਹਿਲੇ, ਮੈਨੂੰ ਜਵਾਬ ਦੇ ਦਿਓ ਪਹਿਲੇ।
ਮੇਰੇ ਵੱਲੋਂ ਜਵਾਬ ਹੀ ਤੈਨੂੰ ਮੇਰੀ ਗੱਲ ਸੁਣ ਪੈਸੇ ਰੱਖੇ ਨਾ ਮੇਰੇ ਸਾਰੇ ਦੇ ਸਾਹਮਣੇ ਤੇ ਨਾ ਤੂੰ ਮਾਤਾ ਦੀ ਗੱਲ ਕਿ ਸੱਚੀ ਨਾ ਹੋ ਜਾਏ ਕਿਤੇ।
ਬੋਲਦੇ ਨਹੀਂ ਜੇ। ਹਾਏ ਹਾਏ, ਮੈਂ ਤਾਂ ਸਾਰੇ ਸਾ ਦੋਰੇ ਤੇਰੇ ਲਫਾਫੇ ਚਾੜ ਕੇ ਮੈਂ ਤਾਂ ਤਿੰਨਾਂ ਪਰਸਾਂ 'ਚ ਪਾਏ ਆ। ਤੁਸੀਂ ਕਿਉਂ ਨਹੀਂ ਸਮਝਦੇ? ਮੈਨੂੰ ਤਾਂ ਸਭ ਤੋਂ ਜ਼ਿਆਦਾ ਫਿਕਰ ਆ।
ਫੇਰ ਠੀਕ ਆ ਮਾਤਾ ਵੀ ਬੋਲੀ ਜਾਂਦੀ ਆ
ਮੈਂ ਪੈਸੇ ਨਾਲ ਪਿਆਰ ਰਣਜੀਤ ਨਹੀਂ ਕਰਦੀ। ਉਹ ਜਨਾਨੀ ਤੁਹਾਨੂੰ ਭੜਕਾਉਂਦੀ ਆ ਮੇਰੇ ਖਿਲਾਫ, ਉਹ ਸਾਡਾ ਘਰ ਖਰਾਬ ਕਰਨਾ ਚਾਹੁੰਦੀ ਆ। ਮੈਂ ਤਾਂ ਤੁਹਾਨੂੰ ਆਖਿਆ ਲੱਲੋ ਪੈਸੇ ਲੱਲੋ, ਕੋਈ ਗੱਲ ਹੀ ਨਹੀਂਗੀ।
ਚੱਲ ਮੇਰੀ ਗੱਲ ਸੁਣ ਨਾ ਰੋ ਤੂੰ ਜਾ ਕਿੱਟੀ ਕੁੱਟੀ ਵੇਖ ਕੇ ਆਪਦੀ ਜਿਹੜੀ ਚੱਲੀ ਆ ਠੀਕ ਆ ਤੇ ਪੈਸੇ ਪੂਏ ਬੰਦੇ ਨਾ ਤੇ ਚਾਰ
ਹਾਏ ਹਾਏ ਵੇ ਮੇਰੇ ਭੋਂਦੂ ਬੰਦਿਆ, ਤੈਨੂੰ ਤੇ ਕਿੱਟੀ ਦਾ ਵੀ ਨਹੀਂ ਪਤਾ ਹੈਗਾ।
ਹਾਂ।
ਤੈਨੂੰ ਮੈਂ 95 ਵਾਰੀ ਸਮਝਾਇਆ, ਤੇਰਾ ਦਿਮਾਗ ਕਿੱਧਰ ਹੁੰਦਾ ਵਾ? ਤੂੜੀ ਭਰੀ ਆ। ਆ ਵੇਖ, ਜੇ 5 ਲੱਖ ਦੀ ਕਿੱਟੀ ਪਾਈ ਆ ਨਾ, ਤੇ ਸਾਡੇ ਕੋਲ ਐਂਡ ਤੇ 5 ਲੱਖ ਰੁਪਈਆ ਜੁੜ ਜਾਣਾ ਵਾ।
ਹਾਂ
ਜਿਹਦੀ ਪਰਚੀ ਨਿਕਲੀ ਨਾ, 5 ਲੱਖ ਰੁਪਈਆ ਉਹਦਾ ਹੋ ਜਾਣਾ ਵਾ।
ਤੋ ਉਹਦਾ ਕੀ ਫਾਇਦਾ 5 ਲੱਖ ਰੁਪਇਆ ਦੇਤਾ ਤੇ 5 ਲੱਖ ਹੀ ਮਿਲ ਜਾਣਾ ਜਦ ਵੱਧ ਮਿਲਣਾ
ਆਏ ਮੇਰੀ ਇਹ ਕਿਸਮਤ ਇਹ ਮੇਰੇ ਜੋਗਾ ਇਹੋ ਰੱਖਿਆ ਸੀ। ਮੇਰੀ ਗੱਲ ਸੁਣੋ ਹੁਣ ਧਿਆਨ ਨਾਲ, ਮੈਂ ਆਪੇ ਕਰ ਲੂੰਗੀ, ਤੁਹਾਡੇ ਕੋਲ ਕੁਝ ਨਹੀਂ ਹੋਣਾ।
ਹਾਂ।
ਬਸ ਮਾਂ ਦੇ ਮਗਰ ਨਾ ਲੱਗਿਓ, ਤੁਹਾਨੂੰ ਮੈਂ ਇੰਨਾ ਕਹਿ ਜੇ, ਉਹਦੀ ਪੁੱਠ ਤੇ ਨਾ ਚੜ ਜਿਓ ਕਿਤੇ।
ਉਹ ਬੇਬੇ ਮਾਂ ਦੇ ਪਿੱਛੇ ਲੱਗਣਾ ਹੁੰਦਾ ਤਾਂ ਤੈਨੂੰ ਪੈਸੇ ਫੜਾਉਣੇ ਸੀ ਮੈਂ
ਤੁਹਾਨੂੰ ਪਤਾ ਕਿੱਡੀ ਚੰਗੀ ਹੁੰਦੀ ਸੀ ਆ। ਉਦਣ ਦੀ ਵਿਟਰੀ ਪਈ ਆ ਜਿੱਦਣ ਦਾ ਅਸੀਂ ਵਿਮਲ ਕੋ ਜਾਣੋਂ ਹਟ ਗਏ ਆ। ਉਹਨੂੰ ਪਤਾ ਕੀ ਆ, ਆ ਜਿਹੜੀ ਦੱਥੀ ਮੇਰੇ ਹੱਥ ਤੇ ਰੱਖੀ ਆ ਨਾ, ਆ ਸਾਰਾ ਕੁਝ ਬਣਾ ਕੇ ਤੇ ਮੇਰੀ ਧੀ ਕੋ ਕੱਪੜੇ ਕਿਉਂ ਨਹੀਂ ਲੈ ਗਈ?
ਮੈਨੂੰ ਇੱਕ ਗੱਲ ਸਮਝ ਨਹੀਂ ਆਈ ਮਾਤਾ ਬਾਰ-ਬਾਰ ਕਹੀ ਜਾਂਦੀ ਪੈਸੇ ਮੇਰੇ ਹੱਥ ਤੇ ਰੱਖ ਮੇਰੇ ਹੱਥ ਤੇ ਰੱਖ ਇਹ ਕੀ ਚੱਕਰ ਆ
ਚੱਕਰ ਇਹੋ ਹੀ ਵੀ ਸੂਟ ਬੂਟ ਵਿਮਲ ਨੂੰ ਬਣਾ ਕੇ ਦੇਊਗੀ। ਕਿੰਨਾ ਚਿਰ ਹੋ ਗਿਆ ਅਸੀਂ ਗਏ ਨਹੀਂ ਉਹਦੇ ਕੋ, ਸਮਝੋ ਨਾ ਗੱਲ ਨੂੰ।
ਮੈਨੂੰ ਵੀ ਇਹੋ ਲੱਗਦਾ ਵਾ
ਆਹ ਕੁਛ ਜੇ ਆਂਦੀ ਬੁਟੀਕ ਖੋਲੀ ਉਹਨੇ, ਖੋਲੀ ਬੁਟੀਕ।
ਪਤਾ ਨਹੀਂ ਮੈਨੂੰ ਨਹੀਂ ਕੁਝ ਪਤਾ ਮੈਂ ਤਾਂ ਮੈਂ ਤਾਂ ਉਦੋਂ ਦਾ ਕੌਣਾ ਬੁਲਾਉਣਾ ਛੱਡਿਆ ਵਾ।
ਤੁਹਾਨੂੰ ਆਇਆ ਫੋਨ ਕੋਈ?
ਮੇਰੀ ਗੱਲ ਸੁਣ
ਮਾਂ ਦਾ ਝਾਟਾ ਬੁਟੀਕ ਖੋਲੀ, ਉੱਥੇ ਫਰਸ਼ ਤੇ ਮਸ਼ੀਨ ਰੱਖੀ ਹੋਣੀ ਆ।
ਮੇਰੀ ਗੱਲ ਸੁਣ ਮੈਨੂੰ ਕੋਈ ਮਤਲਬ ਨਹੀਂ ਉਹਨਾਂ ਗੱਲਾਂ ਦੇ ਨਾਲ ਤੂੰ ਮੇਰੇ ਪੈਸੇ ਸਾਂਭ ਕੇ ਰੱਖੇ ਹੀ ਨਾ
ਹਾਏ ਸਾਂਭੇ ਆ, ਸਾਂਭੇ ਆ ਗੁਰੂ ਜੀ, ਸਾਂਭੇ ਆ। ਆ ਜਿਹੜਾ ਹਜ਼ਾਰ 1500 ਰੁਪਈਆ ਲਿਆ ਮੇਰੇ ਲਵਾ ਵੀ ਲੈ ਲਾ, ਮੈਨੂੰ ਮਾਸਾ ਲਾਲਚ ਨਹੀਂ ਪੈਦਾ। ਤੇਰੀ ਜਨਾਨੀ ਲਾਲਚੀ ਨਹੀਂ ਹੈਗੀ, ਤੈਨੂੰ ਮੈਂ ਇੰਨਾ ਕਹਿ ਦਿੰਨੀ ਆ।
ਦੇ ਦੇ ਫਿਰ
ਚੱਲ ਵੇ, ਆਂਦੇ ਨਾ ਭਾਂਡੇ ਦਾ ਮੂੰਹ ਬਲੋਕਲਾ ਹੋ ਜਾਏ ਤੇ ਅੱਗੋਂ ਤੈਨੂੰ ਪਤਾ ਹੀ ਆ। ਮੈਂ ਆਈ ਹੁਣ।
ਸ਼ਰਮ ਕਰ ਲੈ ਫਿਰ ਜਾਨ। ਕਹੀ ਜਾਂਦੀ ਬਾਰ-ਬਾਰ ਆਹ ਲੈ ਪੈਸੇ ਆਹ ਲੈ ਪੈਸੇ ਜਦੋਂ ਫੜਦਾ ਤਾਂ ਫੜਾਉਂਦੀ ਵੀ ਨਹੀਂ ਆ ਚੱਲ ਹਜ਼ਾਰ ਦੋ ਹਜ਼ਾਰ ਦੀ ਕਿਹੜੀ ਗੱਲ ਆ ਬਾਕੀ ਮੇਰੇ ਸਾਂਭੇ ਆ ਨਾ। ਜਾ ਕੇ ਦੇਵਾਂ ਮੈਂ ਵੀ ਮੈਨੇਜਰ ਨੂੰ ਪੈਸੇ ਜਾ ਕੇ ਦੇਖਦਾ ਹੋਣਾ ਉਹ ਵੀ।
ਚੱਲ ਹੁਣ ਚੁੱਲ੍ਹੇ ਦੀ ਸਫਾਈ ਸਫੂਈ ਕਰ ਲਈ ਆ, ਸਬਜ਼ੀ ਬਣਾ ਲਈ ਆ। ਵੇ ਹੁਣ ਭਾਂਡਾ ਛੰਨਾ ਰਾਤ ਦਾ ਮੈਂ ਮਾਂਜਿਆ ਤੇ ਉਹਨਾਂ ਫੇਰ ਹੋਇਆ। ਹੁਣ ਉਹਨੇ ਰਣਜੀਤ ਨੇ ਵੀ ਆ ਜਾਣਾ ਵੀ ਮੰਮੀ ਫੁਲਕਾ ਲਾ। ਚਲ ਆਟਾ ਉਟਾ ਤੇ ਗੁੱਧਾ, ਪਰ ਮੈਂ ਵੀ ਹੰਬ ਗਈ ਸਵੇਰ ਦੀ, ਮੈਂ ਵੀ ਕੀ ਕੀ ਕਰਾਂ, ਭਾਂਡੇ ਮਾਂਜਾਂ, ਸਬਜ਼ੀ ਬਣਾਵਾਂ, ਕੀ ਕੀ ਕਰਾਂ। ਚਲੋ ਕੋਈ ਨਹੀਂ, ਹੁਣ ਇਹਨਾਂ ਮੈਂ ਮਾਂਜਦੀ ਹੋਣ ਵਾਲੇ, ਫੇਰ ਵੇਖੀ ਜੂ ਰੋਟੀ ਵਾਲੇ ਹੋਣਗੇ ਤੇ ਫੇਰ ਮਾਂਜ ਲੂੰਗੀ। ਹੁਣ ਕਰ ਵੀ ਤੇ ਉਹ ਅਜੇ ਤੱਕ ਨਹੀਂ ਉੱਠੀ ਤੇ ਮੁੰਡੇ ਨੇ ਰੋਟੀ ਖਾਣ ਆ ਜਾਣਾ। ਚਲੋ ਵੇਹਨੇ ਆ, ਭਾਂਡਾ ਛੰਨਾ ਤੇ ਕਰਾਂ ਸਾਫ਼, ਇੱਕ ਵਾਰ ਤੇ ਪਾਵਾਂ ਟੋਕਰੇ 'ਚ, ਫੇਰ ਆਜੂ ਮੁੰਡਾ ਤੇ ਵੇਖੀ ਜੂ। ਫਿਰ ਉਹਨੂੰ ਮੈਂ ਕਹੂੰ ਤੈਨੂੰ ਮੈਂ ਰੋਟੀ ਲਾ ਦਿੰਨੀ ਆ।
ਮਾਤਾ ਕੀ ਕਰੀ ਨਹੀਂ ਆ?
ਹਾਂ ਪੁੱਤ।
ਭਾਂਡੇ ਭੁੰਡੇ ਉਦਾਂ ਹੀ ਪਏ ਆ ਸਾਰੇ।
ਭਰਾਵਾ ਮੈਂ ਲੋਹੇ ਦੀ ਆ।
ਮੇਰੀ ਗੱਲ ਸੁਣੋ, ਮੈਂ ਸਵੇਰ ਦੀ ਚਾਹ ਵੀ ਠੰਡੀ ਪੀ ਲਈ ਆ, ਚਾਹ ਵੀ ਨੀ ਪੀਤੀ ਚੰਗੀ ਤਰ੍ਹਾਂ, ਨਾ ਤੂੰ ਰੋਟੀ ਪਕਾਈ ਮੈਨੂੰ ਹਾਲੇ ਤੱਕ।
ਭਰਾਵਾ ਰਾਤ ਦੇ ਭਾਂਡੇ ਛੰਨਾ ਜੇ ਮੈਂ ਮਾਂਜ ਕੇ ਟੋਕਰਾ ਭਰਿਆ ਉਹਨੇ ਫੇਰ ਹੋਏ ਆ। ਮੈਂ ਲੋਹੇ ਦੀ ਨਹੀਂ ਆ, ਮੇਰਾ ਹੱਥ ਚਾਰ ਨਹੀਂ ਗਏ।
ਤੇ ਮੈਂ ਕੀ ਕਰਾਂ ਹੁਣ, ਮੈਂ ਵੀ ਤੇ ਕੰਮ ਤੇ ਜਾਣਾ ਨਾ, ਮੈਨੂੰ ਭੁੱਖ ਲੱਗੀ ਬਹੁਤ ਜ਼ਿਆਦੀ।
ਮੈਨੂੰ ਪਤਾ ਤੂੰ ਕੰਮ ਤੇ ਜਾਣਾ, ਮੈਂ ਤੇਰੀ ਕਰਨ ਡਈ ਵੀ ਮੁੰਡੇ ਨੇ ਰੋਟੀ ਖਾਣ ਆ ਜਾਣਾ। ਕੋਈ ਨਹੀਂ ਆਟਾ ਗੁੱਝਾ, ਤੈਨੂੰ ਮੈਂ ਰੋਟੀ ਵੀ ਲਾ ਦੀ। ਮੇਰਾ ਇਰਾਦਾ ਵੀ ਪਹਿਲਾਂ ਚਾਹ ਭਾਂਡਿਆਂ ਨੂੰ ਹੱਥ ਮਾਰ ਲਾਂ। ਤੇ ਵੇ
ਮੇਰੀ ਗੱਲ ਸੁਣ, ਭਾਂਡੇ ਬਾਅਦ 'ਚ ਧੋ ਲਈ, ਪਕਾ ਲੈ ਰੋਟੀ ਪਹਿਲਾਂ।
ਰੋਟੀ ਪਕਾ ਦੇਣੀ ਵੇਲਾ, ਅਜੇ ਤੱਕ ਉਹ ਸਵਾਣੀ ਨਹੀਂ ਉੱਠੀ।
ਉਹਦੇ ਨਾਲ ਵੀ ਕਰਦਾ ਮੈਂ ਗੱਲ, ਉਹ ਵੀ ਰਾਤ ਦਾ ਉਹਨਾਂ ਨੇ ਦੁਖੀ ਕੀਤਾ ਵਾ। ਮੇਰੀ ਗੱਲ ਸੁਣ, ਤੂੰ ਏਦਾਂ ਕਰ, ਆ ਭਾਂਡੇ ਚੱਲ ਇੱਕ ਅੱਧਾ ਧੋਲਾ ਜਿਹੜਾ ਧੋਣ ਵਾਲਾ ਵਾ, ਮੈਨੂੰ ਰੋਟੀ ਪਕਾ ਦੇ, ਬਾਕੀ ਬਾਅਦ ਚ ਕਰਦੀ ਰਹੀ।
ਆਏ ਮੈਂ ਥੋੜੇ ਬਹੁਤੇ ਮਾਂਜ ਕੇ ਪਤਾ ਲਾ ਦੇਣੀ ਆ, ਮੈਨੂੰ ਵੀ ਤੇਰੀ ਫਿਕਰ ਆ ਵੀ ਤੂੰ ਰੋਟੀ ਖਾਣੀ ਆ।
ਹਾਂ ਠੀਕ ਆ।
ਪਰ ਮੇਰੇ ਵੱਲ ਵੀ ਵੇਖੋ, ਮੇਰਾ ਵੀ ਸੋਚਿਓ ਵੀ ਮੈਂ ਬੁੱਢੀ ਆ, ਕੀ ਕੀ ਕਰਾਂ ਮੈਂ ਸਵੇਰੇ ਉੱਠ ਕੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਰੋਟੀ ਲਾ, ਬਾਅਦ ਚ ਮੈਂ ਚਾਹ ਵੀ ਪੀਣੀ ਆ, ਠੀਕ ਹੈ ਨਾ?
ਠੀਕ ਠੀਕ, ਬਣਾ ਦੇਣੀ ਚਾਹ, ਰੋਟੀ ਪਕਾ ਕੇ ਆ ਭਾਂਡੇ ਮਾਂਜ ਕੇ ਤੇ ਫਿਰ ਮੈਂ ਤੈਨੂੰ ਰੋਟੀ ਲਾ ਕੇ ਦਿੰਨੀ ਆ, ਤੇ ਫਿਰ ਮੈਂ ਚਾਹ ਬਣਾਉਣੀ ਆ।
ਹਾਂ, ਚੰਗਾ ਮਾਤਾ।
ਚੱਲ ਹੁਣ ਮੁੰਡੇ ਨੂੰ ਤੇ ਲਾ ਕੇ ਦੇਣੀ ਪੈਣੀ ਆ, ਕੀ ਕਰਾਂ ਹੁਣ ਮੈਂ, ਭਾਂਡੇ ਵੀ ਕਿੰਨੇ ਹੀ ਆ। ਚੱਲ ਕੋਈ ਨਹੀਂ, ਹੌਲੀ ਹੌਲੀ ਮਾਂਜਦੀ, ਮਾਂਜਣੇ ਤੇ ਮੈਨੂੰ ਪੈਣੇ ਹੀ ਆ। ਉਨੇ ਚਿਰ ਨੂੰ ਖਣੀ ਉੱਠ ਕੇ ਆ ਜਾਊਗੀ।
ਪਤਾ ਨੀ ਕੀ ਕਰੀ ਜਾਂਦੇ ਇੰਨਾ ਇੰਨਾ ਟਾਈਮ ਆ। ਮਹਾਰਾਣੀ ਉੱਠੀ ਨਹੀਂ ਹਜੇ ਤੱਕ, ਪਤਾ ਨਹੀਂ ਰਾਤ ਨੂੰ ਕੀ ਕਿਹੜੀਆਂ ਪੜ੍ਹਾਈਆਂ ਪੜ੍ਹਦੀ ਰਹਿੰਦੀ, ਕਿੱਟੀਆਂ ਨਹੀਂ ਖਤਮ ਹੁੰਦੀਆਂ ਇਹਦੀਆਂ। ਹਾਂ ਉੱਠ ਪਏ ਜੇ?
ਓਹੋ, ਤੁਸੀਂ ਮੈਨੂੰ ਯਾਰ ਉਠਾਇਆ ਹੀ ਨਹੀਂ ਆ, ਇੰਨਾ ਟਾਈਮ ਹੋ ਗਿਆ ਵਾ।
ਤੇ ਮੈਂ ਠੋਣਾ ਵਾ?
ਆਵਾਜ਼ ਹੀ ਦੇ ਦਿੰਦੇ ਮੈਨੂੰ। ਹੁਣ ਮੈਂ ਨਹਾ ਕੇ ਚਾਹ ਪੀ ਕੇ ਤੇ ਵੇਖਣ ਡਈ ਆ ਵੀ ਦੱਸ ਮੈਨੂੰ ਉਠਾਇਆ ਨਹੀਂ ਨਾ ਮੰਮੀ ਜੀ ਨੇ ਨਾ ਤੁਸੀਂ।
ਮੇਰੀ ਗੱਲ ਸੁਣ, ਆਹ ਕੰਮ ਨਹੀਂ ਪੁੱਗਣਾ। ਮੇਰੀ ਗੱਲ ਸੁਣ, ਆੜਾ ਤੂੰ 11 12 12 ਵਜੇ ਜੋ ਆਉਣੀ ਨਾ ਕੱਲੀ ਤੇ ਚੰਗਾ ਨਹੀਂ ਲੱਗਦਾ ਕੰਮ।
ਯਾਰ ਸੋਰੀ, ਪਤਾ ਕੀ ਹੋਇਆ, ਲੇਟ ਬੜੀ ਹੋ ਗਈ ਉੱਥੋਂ ਨਿਕਲਦਿਆਂ ਨਿਕਲਦਿਆਂ। ਵਾਹ ਵਾਹ ਡਾਂਸ ਡੂੰਸ ਜਿਹਾ ਕਰਨ ਲੱਗ ਪਈਆਂ ਸਾਰੀਆਂ ਜਾਣੀਆਂ, ਆ ਤੰਬੋਲਾ ਤੰਬੂਲਾ ਜਿਹਾ ਖੇਡਣ ਲੱਗ ਪਈਆਂ, ਉਹ ਤੇ ਪਤਾ ਹੀ ਨਹੀਂ ਲੱਗਾ ਟਾਈਮ ਕਦੋਂ ਹੋ ਗਿਆ। ਇੰਨਾ ਮਜ਼ਾ ਆਇਆ ਨਾ ਰਣਜੀਤ, ਮੈਂ ਤੁਹਾਨੂੰ ਕੀ ਦੱਸਾਂ, ਬੜਾ ਮਜ਼ਾ ਆਇਆ। ਮੈਂ ਕਦੀ ਗਈ ਵੀ ਨਹੀਂ ਨਾ, ਪਹਿਲੇ ਦਿਨ ਗਈ ਸੀ, ਬੜਾ ਮਜ਼ਾ ਆਇਆ।
ਮੇਰੀ ਗੱਲ ਸੁਣ, ਮਜ਼ਾ ਨਾ ਲੈ ਜ਼ਿਆਦਾ, ਇਹ ਵੇਖ ਤੂੰ ਘਰ ਦਾ ਵੀ ਹਿਸਾਬ ਕਿਤਾਬ।
ਰਣਜੀਤ ਇੱਕ ਮਿੰਟ ਮੇਰੀ ਗੱਲ ਸੁਣ ਲਓ, ਫਿਰ ਜਵਾਬ ਦੇ ਦਿਓ। ਮੈਨੂੰ ਮੈਨੂੰ ਗੱਡੀ ਲੈ ਦੋਗੇ? ਉੱਥੇ ਕਈ ਜਾਣੀਆਂ ਗੱਡੀ ਚ ਆਈਆਂ ਸੀ, ਮੈਂ ਤੇ ਐਕਟਿਵਾ ਤੇ ਹੀ ਗਈ ਸੀ। ਵੇਲੋ ਹਾਂ, ਮੈਨੂੰ ਗੱਡੀ ਲੈ ਦੋਗੇ ਨਾ? ਮਾੜਾ ਜਿਹਾ ਕੰਮ ਤੁਹਾਡਾ ਵਧੀਆ ਚੱਲੂਗਾ ਤੇ।
ਮੇਰੀ ਗੱਲ ਸੁਣ, ਐਕਟਿਵਾ ਤੇ ਤੂੰ 12 ਵਜੇ ਆਈ ਆ ਤੇ ਗੱਡੀ ਲਾਤੀ ਤੇ ਤੂੰ ਸਾਰੀ ਸਾਰੀ ਰਾਤ ਨਹੀਂ ਮੁੜਿਆ ਕਰਨਾ ਉੱਥੇ। ਮੇਰੀ ਗੱਲ ਸੁਣ, ਚੰਗਾ ਲੱਗਦਾ ਵਾ ਘਰੇ 12 ਵਜੇ ਤੂੰ ਆਉਂਦੀ?
ਆ ਕੀ ਕਹਿਣਗੇ ਲੋਕੀ, ਕੀ ਕਹਿਣਗੇ ਰਿਸ਼ਤੇਦਾਰ? ਪਈ ਨੇਰੇ ਨੇਰੇ ਤਾਂ ਕੱਲੀ ਆਉਣੀ ਤੂੰ।
ਅਸੀਂ ਆਪਣਾ ਕੰਮ ਵਧਾਉਣਾ ਵਾ ਨਾ, ਅਸੀਂ ਰਿਸ਼ਤੇਦਾਰਾਂ ਨੂੰ ਤੇ ਭੈਣ ਭਰਾਵਾਂ ਨੂੰ ਕੀ ਕਰਨਾ?
ਤੇ ਕੰਮ ਏਦਾਂ ਵਧਣਾ ਆਪਣਾ, ਕੰਮ ਲਈ ਮੈਂ ਕਰਨ ਤੇ ਦਿਆਂ ਕੰਮ।
ਹਾਏ ਵੱਡੇ ਵੱਡੇ ਬੰਦਿਆਂ ਨਾਲ ਬਹਿਣੀ ਖਲੋਣੀ ਬਣਾਉਣ ਡਈ ਆ, ਸਮਝਦੇ ਕਿਉਂ ਨਹੀਂ ਜੇ? ਅੱਗੇ ਨਾਲੋਂ ਵੇਖੋ ਕਿੰਨਾ ਇੰਪਰੂਵ ਹੋਇਆ ਵਾ ਸਾਰੇ ਪਾਸੇ। ਪਤਾ ਉੱਥੇ ਕਿੱਡੀ ਕਿੱਡੀਆਂ ਅਮੀਰ ਜਨਾਨੀਆਂ ਆਈਆਂ ਸੀ ਗੱਡੀਆਂ ਲੈ ਲੈ ਕੇ। ਹੁਣ ਮੈਂ ਮੇਰਾ ਵੀ ਇਰਾਦਾ ਵੀ ਹੁਣ ਅਗਲੀ ਕਿੱਟੀ ਤੱਕ ਮੈਂ ਗੱਡੀ ਗੁੱਡੀ ਕਢਾ ਲਵਾਂ।
ਪਤਾ ਨਹੀਂ ਕੰਮ ਵਧਣ ਦਿਆ ਘਟਣ ਦਿਆ ਇਹ। ਪਹਿਲਾਂ ਸਵੇਰੇ ਸਵਖਤੇ 6 ਵਜੇ ਉੱਠ ਕੇ ਸਫਾਈ ਸਫੂਈ ਕਰ ਲੈਣੀ ਨਹੀਂ ਕਰਦਾ, ਸਾਰਾ ਕੰਮ ਕਰ ਲੈਣੀ ਨਹੀਂ ਆ। ਅੱਜ ਜਦੋਂ ਦਾ ਮੇਰਾ ਕੰਮ ਚੱਲਿਆ ਵਾ, ਆ ਕਿੱਟੀਆਂ ਦੇ ਚੱਕਰ 'ਚ ਪਈ ਏ ਤੂੰ, ਹੈ? ਆ 12 ਕੁ ਵਜੇ ਤੋਂ ਪਹਿਲਾਂ ਉੱਠਦੀ ਨਹੀਂ ਦੁਪਹਿਰ ਦੇ।
ਅਮ, ਮਾਤਾ ਕਰਨੇ ਕੀ ਕੰਮ ਕਰਦਾ?
ਮਾਤਾ ਤੇ ਕਰਨ ਦੀ, ਪਰ ਮਾਤਾ ਦੀ ਕੱਲੀ ਦੇ ਹੱਥਾਂ ਤੇ ਪਿਆ ਕਿਤੇ, ਤੂੰ ਵੀ ਤੇ ਕਰ ਲਿਆ ਕਰ ਕੋਈ ਨਾ ਕੋਈ।
ਕੀ ਹੋ ਜੂਗਾ ਰਣਜੀਤ ਜੇ ਮਾੜਾ ਮੋਟਾ ਕਰ ਵੀ ਲਊਗੀ ਤੇ ਦੱਸੋ।
ਕੰਮ ਹੀ ਉਲਟ ਹੋ ਗਿਆ ਸਾਰਾ।
ਕਰਨ ਦੋ ਸਾਨੂੰ, ਕਸ ਚੱਲੀ ਆ ਕੰਮ ਕਰਨ ਨਾਲੋਂ।
ਮੇਰੀ ਗੱਲ ਸੁਣੋ, ਬੁੱਢੀ ਹੈਗੀ ਆ, ਬੁੱਢਾ ਸਰੀਰ ਉਹਦਾ, ਉਹ ਕਿੰਨਾ ਕਰ ਲੂ ਕਿਤੇ। ਨਾਲੇ ਸਵੇਰ ਦਾ ਮੈਂ ਇਸੇ ਕਰਕੇ ਤੇ ਮੈਨੂੰ ਚਾਹ ਵੀ ਠੰਡੀ ਪੀਤੀ ਸਾਰਾ ਸਵੇਰ ਦੀ, ਤੇ ਰੋਟੀ ਹਾਲੇ ਤੱਕ ਨਹੀਂ ਮੈਂ ਖਾਧੀ, ਤੇ ਏਦਾਂ ਮੇਰਾ ਕਿੰਨਾ ਚੱਲੂਗਾ ਦੱਸ?
ਚੰਗਾ ਦੇ ਦਿੰਨੇ ਆ, ਮੈਂ ਕਿਹੜਾ ਰੋਜ਼ ਲੇਟ ਆਉਣੀ ਆ? ਅੱਜ ਜਦੋਂ ਕਿੱਟੀ ਤੇ ਜਾਨੀ ਉਦੋਂ ਹੀ ਲੇਟ ਹੋਈ ਆ, ਤਾਂ ਕੀ ਹੋ ਗਿਆ? ਐਵੇਂ ਤੁਸੀਂ ਤੇ ਗੱਲ ਦਾ ਇਸ਼ੂ ਬਣਾਈ ਜਾਣ ਡੇ ਜੇ।
ਯਾਰ ਗੱਲ ਉਹ ਨਹੀਂ ਆ, ਮੇਰੀ ਗੱਲ ਸੁਣ, ਕੰਮ ਤੇ ਜਾਣਾ ਹੁੰਦਾ ਤੈਨੂੰ ਪਤਾ ਵਾ, ਇੰਨਾ ਹੀ ਮੇਰੀ ਜ਼ਿੰਮੇਵਾਰੀ ਹੁਣ, ਕੰਮ ਬਹੁਤ ਤਕੜਾ ਮੇਰਾ।
ਚਲੋ ਹੁਣ ਤੁਸੀਂ ਕਿੰਨੇ ਵਜੇ ਜਾਣਾ ਦੱਸ ਦਿਓ ਮੈਨੂੰ, ਮੈਂ ਵੇਖ ਲੈਂਦੀ ਫਿਰ।
ਮੈਂ ਤੇ 2 ਘੰਟੇ ਲੇਟ ਹੋ ਗਿਆ ਵਾਂ।
ਅੱਛਾ ਚਲੋ ਠੀਕ ਹੈ।
ਹੁਣ ਮੈਂ ਉੱਥੇ ਮੁੰਡੇ ਨੂੰ ਕਿਹਾ ਵਾ ਨਾ ਹਾਰ ਕੇ, ਮੈਂ ਕਿਹਾ ਭਰਾਵਾ ਸਾਂਭ ਲਈ, ਮੈਂ ਆਉਣਾ ਵਾ।
ਚਲੋ ਮੈਂ ਦੇ ਦੇ ਚਾਹ ਵੀ ਨਹੀਂ ਚੱਜ ਨਾਲ ਪੀਤੀ, ਠੰਡੀ ਚਾਹ ਪੀਤੀ ਮੈਂ ਤੇ ਆਪ।
ਹੈਲੋ, ਕਿਤੇ ਚੱਲੇ?
ਕੀ ਹੋਇਆ?
ਗੱਲ ਸੁਣੋ ਪੂਰੀ ਮੇਰੀ ਪਹਿਲਾਂ।
ਹਾਂ ਦੱਸੋ।
ਮੇਰੀ ਗੱਲ ਸੁਣ, ਰੋਟੀ ਦਾ ਤਾਂ ਮਾਤਾ ਨੇ ਕਰ ਦੇਣਾ ਹੁਣ, ਤੂੰ ਹੋ ਜਾ ਫਰੈਸ਼ ਫਰੂਸ਼ ਤੇ ਮੇਰੀ ਗੱਲ ਸੁਣ, ਜਾ ਅਲਮਾਰੀ 'ਚ ਲੈ ਕੇ ਪੈਸੇ ਫੜਾ ਮੈਨੂੰ, ਮੈਂ ਜਾਣਾ ਫੜਾਉਣੇ ਜਾ ਕੇ ਬੈਂਕ 'ਚ, ਛੱਤੀ ਕੰਮ ਹੈ ਮੈਨੂੰ।
ਹਾਂ ਕੱਲ ਵਾਲੇ
ਹੋਰ ਕੱਲ ਵਾਲੇ, ਹੋਰ ਪਰਸੋਂ ਵਾਲੇ, ਜਾਂ ਪੈਸੇ ਲਿਆ ਮੈਨੂੰ ਛੇਤੀ ਫੜਾ। ਨਾਲ ਟਾਈਮ ਨਾਲ ਲਾਈਨ ਵਾਲੇ ਹੁਣ। ਹਾਂ ਆ ਗਏ, ਲਿਆਓ ਲਿਆਓ।
ਆ, ਗਿੰਨੇ ਕੀ ਆ, ਏਦਾਂ ਹੀ ਲੈ ਜਾਓ, ਪੂਰੇ ਦੇ ਹੈਗੇ ਆ। ਜਿੱਦਾਂ ਤੁਸੀਂ ਮੈਨੂੰ ਫੜਾਏ ਉਦਾਂ ਹੀ ਮੈਂ ਰੱਖੇ ਸੀ। ਮੈਂ ਤਾਂ ਹਜ਼ਾਰ ਵੀ ਮੁੜ ਕੇ ਵਿੱਚੇ ਪਾਤਾ ਸੀ।
ਇੱਕ ਮਿੰਟ, ਇੱਕ ਮਿੰਟ, ਰੌਲਾ ਨਾ ਪਾ। ਆ ਕੀ? ਮੇਰੀ ਗੱਲ ਸੁਣ।
ਆ ਵੀ ਗਿਣ ਲਓ, ਸ਼ਾਇਦ ਪੂਰੇ ਹੋ ਜਾਣਾ।
ਓਏ ਆ ਤੇ ਬੰਨ- ਬੰਨੇ ਆ ਤੇ ਪਤਾ ਮੈਨੂੰ ਆ। ਮੇਰੀ ਗੱਲ ਸੁਣ, ਬਾਕੀ ਪੈਸੇ ਕਿੱਥੇ ਗਏ? ਤੈਨੂੰ ਮੈਂ ਕੀ ਕਿਹਾ ਸੀ? ਜੇ ਤੈਨੂੰ ਲੋੜ ਹੈ ਜਿਆਦੀ, 1000 2000 ਲੈ ਲਈ ਵਿੱਚੋਂ। ਰੁਪਈਆ 26 ਤੇ 27000 ਘਟਣ ਦਿਆ ਵਿੱਚੋਂ।
ਉਹ ਰਣਜੀਤ ਮੇਰੇ ਵੇਲੋ ਤੁਸੀਂ ਹਾਈਪਰ ਨਾ ਹੋਇਓ, ਮੇਰੀ ਗੱਲ ਧਿਆਨ ਨਾਲ ਸੁਣੋ। ਮੈਂ ਤੁਹਾਨੂੰ ਕੱਲ ਕਿਹਾ ਕਿਹਾ ਤੇ ਹੈਗਾ ਸੀ।
ਯਾਰ ਕੀ ਧਿਆਨ ਨਾਲ ਸੁਣਾ ਤੇਰੀ ਗੱਲ ਮੈਂ?
ਯਾਰ ਮੈਂ ਤੁਹਾਨੂੰ ਕੱਲ ਕਿਹਾ ਤੇ ਹੈਗਾ ਸੀ ਮੈਂ ਕਿੱਟੀ ਦੇਣੀ ਹੈ ਤੇ ਦੇਣੀ ਹੈ ਜ਼ਰੂਰੀ, ਉੱਥੇ ਮੇਰੀ ਇਨਸਲਟ ਹੋਣੀ ਸਾ।
ਤੇ ਮੈਂ ਹੁਣ ਕੀ ਦਵਾਂ? ਤੂੰ ਤੇ ਕੱਲ ਕਿੱਟੀ ਦੇਣੀ, ਮੈਂ ਉਹਨੂੰ ਕੀ ਦੇ ਕੇ ਆਵਾਂ ਜਾ ਕੇ ਮੈਨੇਜਰ ਨੂੰ?
ਮੇਰੀ ਦੀ ਕਿਸ਼ਤ ਟੁੱਟ ਗਈ ਨਾ। ਹੁਣ ਮੈਂ ਕੀ ਕਰਾਂ? ਹੁਣ ਜਿਹੜਾ ਮੇਰਾ ਨੁਕਸਾਨ ਹੋਣਾ ਨਾ ਗਾ ਉਹ ਵੇਖ ਲਈ ਤੂੰ ਆਪੇ। ਇੱਥੇ ਬਾਨਾ ਕੀ ਵੇਖੀ ਜਾਈ ਹੁਣ?
ਵੇਖ ਲਓ ਮੈਂ ਹੁਣ ਜੇ ਕਿੱਟੀ ਪਾਈ ਸੀ ਤੇ ਮੈਂ ਕਿੱਟੀ ਤੇ ਦੇਣੀ ਸੀ ਨਾ।
ਆਹ ਪੈਸੇ ਨਾ ਨਾ ਪੂਰੇ ਗਏ ਨਾ ਤੇਰੀ ਗਾਂ ਕਿੱਟੀਆਂ ਖੇਡੀਆਂ ਜਾਣੀਆਂ ਤੇ ਕਿੱਟੀ ਵੇਲੇ ਪੈਸੇ ਵੀ ਚੱਲ ਜਾਣੇ ਤੇਰੇ ਸਾਰਾ ਕੁਝ ਚੱਲ ਜਾਣਾ ਈ। ਅਗਲੀਆਂ ਕਿਸ਼ਤਾਂ ਕਿੱਦਾਂ ਦੇਣੀਆਂ ਕਿੱਟੀ ਵਾਲੀਆਂ? ਇੰਨਾ ਪੈਸਿਆਂ ਚੋਂ ਜਾਣਾ ਸੀ ਸਾਰਾ ਕੁਝ ਤੇਰਾ। ਮੈਂ ਤੈਨੂੰ ਕਿਹਾ ਸੀ ਰੁਕ ਜਾ ਇੱਕ ਦੋ ਵਾਰੀ ਰੁਕ ਜਾ ਲਈ ਹੁਣ ਮੈਂ ਪੈਸੇ ਕਿੱਥੋਂ ਪੂਰੇ ਕਰਾਂ?
ਤੇ ਤੁਸੀਂ ਮੈਨੂੰ ਫਿਰ ਉਦੋਂ ਹੀ ਮਨਾ ਕਰ ਦੇਣਾ ਸੀ। ਉੱਥੇ ਮੈਂ ਕਹਿ ਆਈ ਆ ਗੁਰਪ੍ਰੀਤ ਨੂੰ।
ਥੋੜਾ ਕੀਤਾ ਮਨਾ ਤੈਨੂੰ ਕੱਲ।
ਅਗਲੀ ਨੇ ਸਾਰਿਆਂ ਦੇ ਵਿੱਚ ਮੇਰਾ ਨਾਂ ਲਿਖ ਲਿਆ ਤੇ ਹੁਣ ਮੈਂ ਉਹਨੂੰ ਕੀ ਕਹਾਂ ਵੀ ਮੈਂ ਕਿੱਟੀ ਨਹੀਂ ਦੇਣੀ ਹੈਗੀ।
ਤੇ ਤੂੰ ਬੜਾ ਪੁੱਛ ਕੇ ਕਰਦੀ ਮੈਨੂੰ ਸਾਰਾ ਕੁਝ। ਹੁਣ ਮੈਂ ਇਹਨਾਂ ਨੂੰ ਕੀ ਕਰਾਂ?
ਹੁਣ ਜੇ ਮੈਂ ਪੈਸੇ ਤੇ ਮੈਂ ਇੱਥੋਂ ਹੀ ਕਿਸ਼ਤ ਦੇਣੀ ਮੈਂ ਕਿੱਥੋਂ ਦੇਣੀ? ਮੈਂ ਕਿਹੜੀ ਸਰਕਾਰੀ ਜੋਬ ਤੇ ਲੱਗੀ ਆ?
ਕਾਹਦਾ ਰੌਲਾ ਵਾ? ਕੀ ਰੌਲਾ ਪਾਤਾ ਤੁਸੀਂ?
ਕੁਛ ਨਹੀਂ ਮਾਤਾ ਪੈਸੇ ਘਟਣ ਦੇ ਆ।
ਵੇਖ ਲੈ ਸਵਾਦ। ਵੇਖ ਲਾ ਉਹ ਆਂਦੇ ਹੁੰਦੇ ਨਾ ਪਹਿਲਾ ਹੀ ਵਿਆਹ ਤੇ ਪਹਿਲਾ ਹੀ ਗਾਹ। ਪਹਿਲੀ ਕਿਸ਼ਤੀ ਪਹਿਲੀ ਟੁੱਟ ਗਈ ਨਾ। ਤੈਨੂੰ ਮੈਂ ਬੜਾ ਮੁੰਡਿਆ ਸਮਝਾਇਆ ਸੀ ਵੀ ਇਹ ਜਨਾਨੀ ਦੇ ਮਗਰ ਨਾ ਲੱਗ। ਪੈਸੇ ਲਿਆ ਕੇ ਮਾਂ ਦੇ ਹੱਥ ਤੇ ਧਰ ਪੂਰੇ ਮੇਰੇ ਕੋਲ ਲੈ ਕਿਸ਼ਤ ਤਾਰ।
ਮਾਤਾ ਤੂੰ ਹੋਰ ਨਾ ਮੇਰਾ ਦਿਮਾਗ ਖਰਾਬ ਕਰ। ਪਹਿਲਾਂ ਇਹਨੂੰ ਕਰ ਨੂੰ ਪੂਰੇ। ਕੀ ਕਰਾਂ ਤਾਂ ਮੈਂ ਦੱਸ ਪਹਿਲਾਂ।
ਪੂਰੇ ਮੈਂ ਇੱਥੋਂ ਕਾਪੀ ਦੇ ਕਾ- ਕਾਗਜ਼ ਪਾੜ ਕੇ ਛਪਾ ਲਿਆਵਾਂ। ਕਿੱਥੋਂ ਪੂਰੇ ਕਰਦਾ ਮੈਂ ਕਿੱਟੀ ਚਲ ਗਈ ਆ।
ਤੈਨੂੰ ਪਤਾ ਨਹੀਂ ਸੀ ਤੂੰ ਮੈਨੂੰ ਬਿਨਾਂ ਪੁੱਛੇ ਖੜੇ ਕਿਉਂ ਪਹਿਲਾਂ ਦੱਸ ਪੈਸੇ ਮੈਨੂੰ? ਜਦੋਂ ਤੈਨੂੰ ਮੈਂ ਕਿਹਾ ਵੀ ਨਾ ਖੜੀ ਨਾ ਖੜੇ ਪੈਸੇ। ਗੱਲ
ਕਸੂਰ ਕਾ ਕਸੂਰ ਕਾਕਾ ਤੇਰਾ ਜ਼ਿਆਦਾ ਵਾ। ਜਦੋਂ ਤੈਨੂੰ ਮੈਂ ਸਮਝਾਇਆ ਉਦੋਂ ਤੂੰ ਮਾਂ ਦੇ ਮਗਰ ਨਹੀਂ ਲੱਗਾ ਤੇ ਬੁੱਢੀ ਦੇ ਮਗਰ ਲੱਗਾ। ਨਹੀਂ ਮਾਤਾ ਸਾਡੀ ਤਾਂ ਉਹ ਸਿਆਣੀ ਆ ਹੁਣ ਲੈ ਲੈ ਨਜ਼ਾਰਾ। ਭਰਾਵਾ ਜਿਹੜਾ ਤੂੰ ਐਡਾ ਵੱਡਾ ਬਿਜ਼ਨਸ ਖੜਾ ਕੀਤਾ ਨਾ ਜੇ ਇਸ ਤਰ੍ਹਾਂ ਹੀ ਕਿਸ਼ਤਾਂ ਘਟਦੀਆਂ ਰਹੀਆਂ ਨਾ ਤੇਰਾ ਨਹੀਂ ਬਣਨਾ ਕੱਖ ਵੀ। ਇਹਨੂੰ ਸਮਝਾ 12 12 ਵਜੇ ਤੱਕ ਆਉਂਦੀ ਕਿੱਟੀਆਂ ਦਿੰਦੀ ਉਹ ਵੇਖ ਲਾ ਅਜੇ ਗੱਡੀ ਮੰਗਣ ਡਈ ਓ, ਹੋਰ ਸੁਣ ਲਾ ਗਾਂ। ਬਸ
ਦੇ ਜਵਾਬ ਹੁਣ ਮਾਤਾ ਨੂੰ।
ਮਾਤਾ ਤੈਨੂੰ ਤੇ ਆਦਤ ਆ ਕਰਨ ਦੀ ਬੂਈ ਲੱਗ ਕੇ ਗੱਲਾਂ ਸੁਣਨ ਦੀ। ਹੈ ਗੱਡੀ ਦਾ ਤੈਨੂੰ ਕਿੱਥੋਂ ਪਤਾ ਲੱਗ ਗਿਆ? ਗੱਲ ਤੇ ਮੈਂ ਉਹਨਾਂ ਨਾਲ ਕਰਨ ਡਈ ਆ। ਤੇਰੀ ਤੇ ਆਦਤ ਆ ਬਲਦੀ ਤੇ ਹੋਰ ਤੇਲ ਪਾਉਣ ਦੀ।
ਮੇਰੀ ਗੱਲ ਸੁਣ
ਤੇ ਮੈਂ ਬੋਲੀ ਤੇ ਨਹੀਂ ਗਈ ਉਹ ਆਂਦੇ ਹੁੰਦੇ ਨਾ ਬਾਂਦਰਾਂ ਨੂੰ ਬਣਾਤੀਆਂ ਟੋਪੀਆਂ। ਹੁਣ ਆਂਦੀ ਮੈਨੂੰ ਸਕੂਟਰੀ ਤੋਂ ਗੱਡੀ ਲੈ ਦੇ ਫੇਰ ਤੇ ਤੇਰਾ ਫੱਕਾ ਨਹੀਂ ਰਹਿਣਾ। ਸੰਭਲ ਜਾ ਜੇ ਵੀ ਸਿਆਣਾ ਬਣ ਜਾ।
ਮੇਰੀ ਗੱਲ ਸੁਣ ਆਹ ਤੇ ਚਲ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਪੂਰੇ ਕਰ ਲੂੰਗਾ ਅੱਜ। ਪਰ ਜੇ ਇਦਾਂ ਚੱਲਦਾ ਰਿਹਾ ਕੰਮ ਖਰਾਬ ਹੋ ਜਾਣਾ ਹੀ ਥੋੜਾ ਹਿਸਾਬ ਨਾਲ ਚੱਲ। ਨਾਲੇ ਆਪ ਗੱਲਾਂ ਕਰਨ ਦੀ ਨਾਲੇ ਮੈਨੂੰ ਗੱਲਾਂ ਕਰਵਾਉਣ ਦੀ ਮਾਤਾ ਕੋਲੋਂ।
ਇੱਕ ਮੈਂ ਕੱਲੀ ਸਾਰਾ ਸਾਰਾ ਦਿਨ ਕੰਮ ਕਰਦੀ ਆ 12 12 ਵਜੇ ਤੱਕ 8 ਅੱਠ ਵਜੇ ਤੱਕ 9 9 ਵਜੇ ਤੱਕ ਸੁੱਤੀ ਨਹੀਂ ਉੱਠਦੀ ਇੱਕ ਪੈਸੇ ਖਰਚੀ ਜਾਂਦੀ ਆ। ਹੁਣ ਹੋ ਗਿਆ ਨਾ ਕੰਮ ਉਹ ਹੀ ਪਹਿਲੀ ਘਟ ਗਈ ਆ। ਹਿਸਾਬ ਨਾਲ ਤੁਰੋ ਕਿਸੇ ਨਾਲ ਮੈਂ ਤੁਹਾਨੂੰ ਇਹੋ ਆਨੀ ਮੈਂ ਤੁਹਾਡੀ ਦੁਸ਼ਮਣ ਨਹੀਂ ਗੀ ਮੈਂ ਨਹੀਂ ਆ ਉਹ ਤਾਂ ਹਿਸਾਬ ਨਾਲ ਚੱਲੋ ਥੋੜਾ ਖਰਚਾ ਕਰੋ ਸੰਭਲ ਕੇ ਚੱਲੋ ਤੁਹਾਡਾ ਬਿਜ਼ਨਸ ਵੇਖੀ ਕਿਸ ਤਰ੍ਹਾਂ ਫੈਲਦਾ। ਉਦੋਂ ਤੂੰ ਮਾਂ ਦਾ ਗੁੱਸਾ ਬੜਾ ਕਰਦਾ ਵਾ ਵੀ ਮੇ- ਮੇਰੀ ਮਾਂ ਮੈਨੂੰ ਇਸ ਤਰ੍ਹਾਂ ਆਂਦੀ ਆ। ਹੁਣ ਪਰਾਂ ਨੂੰ ਮੂੰਹ ਕਰ ਲੈ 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 ਸਵਾਦ।
ਮਾਤਾ ਕੁਛ ਨਹੀਂ ਹੋਇਆ ਤੂੰ ਜ਼ਿਆਦਾ ਬਲਦੀ ਤੇ ਤੇਲ ਨਾ ਪਾ ਮੇਰੀ ਗੱਲ ਸੁਣ ਕਰ ਲੈ ਕਰ ਲੂੰਗਾ ਪੂਰੇ ਇੰਨੇ ਕੁ ਪੈਸੇ ਮੈਂ। ਸਿੱਧਾ ਪੈਸੇ ਪੂਰੇ ਕਰਨੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਕੋ।
ਨਹੀਂ ਤੂੰ ਬੜੀ ਆਸਾਨੀ ਨਾਲ ਕਹਿਤਾ ਮੈਂ ਪੂਰੇ ਮਾਤਾ ਕਰ ਲੂੰਗਾ। ਕਿੱਥੋਂ ਕਰੇਗਾ? ਹੱਡ ਵੇਚੇਗਾ?
ਉਹ ਹੱਡ ਵੇਚਣ ਤੇ ਕਦੀ ਨੌਬਤ ਨਹੀਂ ਆਉਂਦੀ ਮਾਤਾ।
ਤੇ ਫਿਰ ਕਿੱਥੋਂ ਕਰੇਗਾ ਦੱਸ ਨਾ ਮੈਨੂੰ ਹੁਣ।
ਉਹ ਹੈਗੀ ਮੇਰੀ ਚੈਨ ਪਈ ਇੱਕ, ਉਹ ਗਹਿਣੇ ਪਾਉਣਾ ਉਹਨੇ ਚਿਰ ਲਈ, ਹੋਰ ਕੀ ਆ।
ਚੈਨ ਆਪਣੀ ਗਹਿਣੇ ਪਾਵੀਂ ਤੇ ਉਹਨੂੰ ਨਾ ਸਮਝਾਵੀਂ ਭਰਾਵਾ, ਉਹਨੇ ਹੋਰ ਭੂਏ ਚੜ ਜਾਣਾ ਈ। ਉਹਨੇ ਆਖਣਾ ਵਾਵਾ ਚੈਨ ਪਾ ਕੇ ਅਗਲੇ ਤੇ ਅਗ- ਐਤਕੀ ਪੰਜੀ ਕੱਢਿਆ ਗਾੜੀਆਂ 30 ਕੱਢੂਗੀ ਉਹ।
ਉਹ ਤੂੰ ਨਾ ਮੌਕਾ ਜਾਣਦੀ ਕਿਤੇ, ਉਹਨੂੰ ਗੋਲੀ ਮਾਰਦਾ ਹੁਣ ਮੈਂ ਕੀ ਕਰਾਂ ਹੁਣ ਮੈਂ?
ਪੁੱਤ ਮੈਂ ਗੋਲੀ ਮਾਰਨ ਨੂੰ ਨਹੀਂ ਆਖਿਆ, ਮੈਂ ਆਖਿਆ ਉਹਦੀ ਕੋਈ ਚੀਜ਼ ਉਹਨੂੰ ਸਮਝ ਲੱਗੇ ਵੀ ਮੇਰੀ ਕੋਈ ਚੀਜ਼ ਪਈ ਆ ਮੇਰੇ ਹੱਥ
ਤੇ ਉਹ ਵੀ ਉਹਦਾ ਹੀ ਆ, ਚੈਨ ਵੀ ਉਹਦੀ ਆ, ਸਾਰਾ ਕੁਝ ਉਹਦਾ ਹੀ ਆ।
ਉਹ ਆਪਾਂ ਕੜਾ ਬਣਾ ਕੇ ਦਿੱਤਾ ਉਹਨੂੰ, ਕਹਿ ਉਹ ਪਾਵੇ, ਫਿਰ ਉਹਨੂੰ ਸਮਝ ਆਊ, ਉਹਨੂੰ ਦੁੱਖ ਲੱਗੂਗਾ ਵੀ ਮੇਰੇ ਹੱਥਾਂ ਤੋਂ ਕੋਈ ਚੀਜ਼ ਲੱਥੀ ਆ ਤੇ ਗਾਂ ਮੈਂ ਇਹੋ ਜਿਹੀ ਗਲਤੀ ਨਾ ਕਰੂੰਗੀ। ਅਜੇ ਵੀ ਸਮਝਦਾ ਸਿਆਣਾ ਬਣ ਜਾ। ਮੈਂ ਪੁੱਤ ਤੁਹਾਡਾ ਬੁਰਾ ਨਹੀਂ ਸੋਚਦੀ, ਮੈਂ ਨਹੀਂ ਆ ਤੁਹਾਡਾ ਕੰਮ ਚੰਗਾ ਚੱਲੇ, ਆਪਣਾ ਘਰ ਬਣਾ- ਬਣਾਓ ਸੋਹਣਾ ਸੋਹਣਾ, ਤੁਹਾਡਾ ਕੰਮ ਚੱਲੇ, ਕਿਸ਼ਤਾਂ ਲੱਥਣ।
ਮੇਰੀ ਗੱਲ ਸੁਣ ਮਾਤਾ, ਜੇ ਮੈਂ ਬਿਜ਼ਨਸ ਖੜਾ ਕੀਤਾ ਨਾ, ਉਹ ਵੀ ਐਡੀ ਨਿਆਣੀ ਨਹੀਂ, ਉਹਨੂੰ ਵੀ ਪਤਾ ਇਹ ਮੇਰਾ ਹੀ ਕੰਮ ਹੈ ਸਾਰਾ, ਉਹਦਾ ਹੀ ਹੈ ਸਾਰਾ ਕੁਝ।
ਤੇ ਜੇ ਨਿਆਣੀ ਨਾ ਨਾ ਹੁੰਦੀ ਤੇ ਪੁੱਤ ਛੱਬੀ ਸਤਾਈ ਹਜ਼ਾਰ ਐਵੇਂ ਨਾ ਖਰਚੇ ਆਉਂਦੀ।
ਐਡੀ ਓਏ ਉਹ ਤੈਨੂੰ ਪਤਾ ਹੁਣ ਜਿਹੜੇ ਕੰਮਾਂ 'ਚ ਪਈ ਉਹ ਕਿੱਟੀਆਂ ਕੁੱਟੀਆਂ ਦੇ ਤੇ ਉਧਰ ਹੋ ਗਿਆ ਖਰਚਾ, ਚੱਲ ਕੋਈ ਗੱਲ ਨਹੀਂ, ਹੁਣ ਹੁਣ ਮੈਂ ਕਰ ਲੈਣਾ ਪੂਰਾ, ਹਰ ਅਗਲੀ ਵਾਰ ਕਰ ਲੱਗੀ ਕਿਤੇ।
ਤੇ ਅਗਲੀ ਤੇ ਅਗਲੀ ਵਾਰ ਕਿੱਟੀ ਹਟਣੀ, ਅਗਲੀ ਵਾਰ ਵੀ ਨਹੀਂ ਹਟਣੀ, ਅਗਲੀ ਪੰਜੀ ਗਿਆ ਗਾੜੀ 30 ਜਾਣਾ ਹੀ ਵੇਦਾ ਰਹੀਂ, ਮੁੜ ਕੇ ਕੀ ਵੇਚੇਗਾ, ਮਾਂ ਨੂੰ ਵੇਚ ਆਈ ਫਿਰ।
ਮੈਂ ਸਮਝਾਉਣਾ ਉਹਨੂੰ। ਲੈ।
ਫਿਰ ਕਿਸ਼ਤਾਂ ਪੂਰੀਆਂ ਕਰਦਾ ਰਹੀ।
ਤੂੰ ਪੁੱਠਾ ਹੀ ਬੋਲਿਆ ਕਰ ਮਾਤਾ। ਨਾਲੇ ਤੂੰ ਜੋਸ਼ੀ ਆ ਕਿਤੇ, ਤੈਨੂੰ ਪਤਾ ਵੀ ਤੂੰ ਤਾਂ ਗੱਲ ਗੱਲ ਚੱਲ ਜਾਣੀ ਆ, ਪਹਿਲਾਂ ਹੀ ਸੱਚੀਆਂ ਗੱਲਾਂ ਕਰ ਦੇਣੀ ਤੂੰ ਮਾਤਾ ਸਾਰੀਆਂ।
ਹੁਣ ਤੂੰ ਆਪਣੇ ਤੇ ਮੈਨੂੰ ਦਿਸਣ ਤੇ ਡਿਆ ਵੀ ਕਿੱਥੋਂ ਲਿਆਏਗਾ।
ਉਹ ਹੁਣ ਤਾਂ ਮੈਂ ਲੈ ਹੀ ਆਉਣੇ ਪੈਸੇ ਕੋਈ ਗੱਲ ਨਹੀਂ।
ਚੱਲ ਭਰਾਵਾ ਮਰਜ਼ੀ ਕਰ, ਭਈ ਮੇਰੇ ਵੱਲੋਂ ਹੱਡ ਵੇਚ, ਮੇਰੇ ਵੱਲੋਂ ਕੜਾ ਵੇਚ, ਮੇਰੇ ਵੱਲੋਂ ਚੈਨੀ ਵੇਚ, ਕਰ ਪੂਰੇ ਗਾੜੀ ਅਗਲੀ ਨੇ ਫੇਰ ਆਖਣਾ ਵਾਵਾ ਇਹ ਤਾਂ ਕਰ ਲੈਂਦੇ, ਗਾੜੀ ਹੋਰ ਕੰਮ ਕਰੋ। ਚਲੋ ਕੋਈ ਗੱਲ ਨਹੀਂ।
ਪਤਾ ਨਹੀਂ ਕੀ ਗੱਲ ਹੈ, ਇਹ ਕਿ ਇਹ ਬਲਦੀ ਤੇ ਤੇਲ ਪਾਉਣ ਆਈ ਦੀ ਵਿੱਚ ਹੀ, ਇਹ ਪਰ ਸਮਝਦੀ ਨੀ ਕੀ ਗੱਲ ਹੈ। ਉਹ ਵੇਚਦੇ ਹੱਡ ਵੇਚਦੇ ਆਹ ਕਰਦੇ, ਪਰ ਕਿਹੋ ਜੀ ਗੱਲਾਂ ਕਰਦੀ ਮਾਤਾ। ਆਪਣੇ ਕਿੱਡਾ ਕਿ ਦੱਸ ਪਹਾੜ ਟੁੱਟ ਗਿਆ, ਦੱਸ 25000 ਰੁਪਏ ਹੀ ਆ, ਕਰ ਲੈਣਾ ਪੂਰਾ ਮੈਂ। ਬੜੀਆਂ ਮਾਰਦੀ ਵਿੱਚ ਆਣ ਕੇ। ਵੈਸੇ ਮਾਤਾ ਕਹਿਣ ਤੇ ਸਹੀ ਦੇ ਆ, ਇਦਾਂ ਤੇ ਕੰਮ ਸ- ਸਹੀ ਨਹੀਂ ਚੱਲਣਾ ਨਹੀਂ ਇਦਾਂ ਜਿੱਦਾਂ ਰੋਜ਼ ਦਾ ਖਰਚਾ ਚੱਲਣ ਦਿਆ ਨਾ ਇਹਦਾ ਕੰਮ ਬੜਾ ਖਰਾਬ ਹੈ। ਜੇ ਮੈਂ ਅੱਜ ਆਪਣੀ ਚੈਨੀ ਵੇਚਤੀ ਤੇ ਅਗਲੀ ਵਾਰ ਮੈਂ ਕੀ ਕਰੂੰਗਾ? ਮੇਰਾ ਇਰਾਦਾ ਇਹਨੂੰ ਕਹਿਣਾ ਉਹਦਾ ਕੜਾ ਦੇ, ਉਹ ਕੜਾ ਦਊਗੀ ਨਾ ਫਿਰ ਇਹਨੂੰ ਪਤਾ ਤਾਂ ਲੱਗੂਗਾ ਵੀ ਖਰਚਾ ਕਰੀਦਾ ਕਿੱਦਾਂ। ਇਦਾਂ ਹੀ ਕਰਦਾ।